ਸੰਦੀਪ ਦੇ ਤਾਂ ਅੱਗ ਲੱਗ ਗਈ, ਮੈਂ ਖਾਣ ਲੱਗ ਗਿਆ। ਸੰਦੀਪ ਦੇ ਤਾਂ ਅੱਗ ਲੱਗ ਜਾਂਦੀ ਆ ਜੇ ਮੈਂ ਕੁਛ ਖਾ ਲੈਣਾ। ਸੰਦੀਪ ਨੂੰ ਪਤਾ ਹੈ ਵੀ ਘਰ ਵਾਲੇ ਨੂੰ ਮੇਰੇ ਨੂੰ ਕਿਹੜੀ ਚੀਜ਼ ਖਪਦੀ ਹੈ, ਕਿਹੜੀ ਨਹੀਂ। ਚੌਵੀ ਘੰਟੇ ਜੇ ਮੂੰਹ ਚਲੀ ਜਾਊਗਾ ਫਿਰ ਪਤਾ ਕੀ ਕਹਿਣਾ? ਸਾਲਾ ਸ਼ੂਗਰ ਵੱਧ ਗਿਆ, ਸਾਲਾ ਸ਼ੂਗਰ ਵੱਧ ਗਿਆ।
ਸੁਰਖੀਆਂ ਲਿਪਸਟਿਕਾਂ ਕਿਹਨੇ ਲਾਉਣੀਆਂ ਕਿ ਤੁਹਾਡੇ ਚੰਗੀਆਂ ਲੱਗਦੀਆਂ ਲਾਈਆਂ?
ਹਾਂ।
ਤੁਹਾਡੇ ਮੂੰਹ ਹੈਗੇ ਬਘਿਆੜਾਂ ਵਰਗੇ ਤੁਹਾਡੇ।
ਅਸੀਂ ਕਿਹੜਾ ਕਿਹਾ ਹੈ? ਬਘਿਆੜਾਂ ਵਰਗੇ ਗਲਤ ਗੱਲ ਕਹੀ ਚੱਲ ਤੂੰ ਇਹ ਤਾਂ ਇਹਨਾਂ ਦੇ ਆਪ ਨਹੀਂ, ਮੰਮੀ ਨਾਲ
ਉਹ ਲਾ ਲਾ, ਇਹ ਚੰਗੇ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਲਾਈਆਂ ਤੁਹਾਡੇ। ਤੁਸੀਂ ਦੇਖ ਜਿਹੜੀਆਂ ਸਿੰਪਲ ਦੋ ਜਣੀਆਂ ਹੈ, ਕਿਆ ਟੌਰ, ਬੱਲੇ ਬੱਲੇ, ਕਿਆ ਤੁਹਾਡੇ ਮੂਹਰੇ ਕਮਲ ਦਾ ਫੁੱਲ, ਕਿਆ ਗੁਲਾਬ ਦਾ ਫੁੱਲ।
ਇਹਨਾਂ ਦੇ ਆਪਣੇ ਵੀ ਸ਼ੌਕ ਪੂਰੇ ਕਰਨੇ ਆ। ਲੈ
ਆਹ ਬਸ ਪੰਪ ਹੈ
ਓਹੋ,
ਬਸ।
ਵੀ ਪਹਿਲਾਂ ਮੈਂ ਕਹਿ ਕੇ ਗਲਤੀ ਕਰ ਲਈ ਹੈ, ਸੱਪ ਦੇ ਸਿਰੀ ਨੂੰ ਹੱਥ ਲਾ ਲਿਆ, ਹੁਣ ਸੱਪ ਦੇ ਸਿਰੀ ਨੇ ਡੰਗ ਮਾਰਨਾ ਹੈ।
ਲੈ ਲੈ ਹਾਂ।
ਇਹਦੇ ਕਰਕੇ ਮੈਂ ਗੁਲਾਬ ਸ਼ਲਾਬ ਕਹਿ ਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਕਹਿੰਦੇ ਜੀ ਕਿਸੇ ਬਿਮਾਰ ਬੰਦੇ ਨੂੰ ਟਿੱਚਰ ਨਹੀਂ ਕਰਨੀ ਚਾਹੀਦੀ। ਵਜ੍ਹਾ ਵਜ੍ਹਾ ਹੈ ਕਹਿੰਦੇ ਜਾਂ ਆਪ ਪਰ ਬੀਤਦੀ ਆ ਬੰਦੇ ਨੂੰ ਫਿਰ ਪਤਾ ਲੱਗਦਾ। ਅਹ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਵੀ ਮੈਂ ਸੰਦੀਪ ਨੂੰ ਟਿੱਚਰਾਂ ਜਿਹਾ ਕਰੀ ਗਿਆ ਵੀ ਬਿਮਾਰ ਆ ਇਹ, ਇੱਦਾਂ ਹੈ, ਹੈਂ, ਹੱਡ ਗੋਡੇ ਦੁਖਦੇ ਆ, ਤੇ ਉਹ ਗਰੋਹ ਜੀ ਮੇਰੇ ਪਰ ਵੀ ਚੜ੍ਹ ਗਿਆ। ਮੇਰੇ ਪਰ ਕੁਛ ਹੋਰ ਹਿਸਾਬ ਨਾਲ ਚੜ੍ਹਿਆ ਵੀ ਅਹ ਜਿਹੜੀ ਰਾਤ ਨਿਕਲੀ ਸੀ ਜੀ, ਰਾਤ ਨੂੰ ਦੋ ਵਜੇ ਦੇ ਕਰੀਬ। ਪਹਿਲਾਂ ਤਾਂ ਗੱਲ ਚੱਲਣੀ ਸੀ ਜਿੱਦਣ ਟੂਟੀਆਂ ਠੀਕ ਕਰਦੇ ਸੀ ਨਾ, ਉੱਦਣ ਜਦੋਂ ਅਸੀਂ ਲਾਸਟ ਟੂਟੀ ਠੀਕ ਕਰੀ ਮੈਂ ਤੇ ਬਾਈ ਨੇ ਜੀ, ਅਹ ਪੈਰਾਂ ਭਰ ਬੈਠਾ ਸੀ ਬਾਈ, ਜਦੋਂ ਖੜਾ ਹੋਇਆ ਉਹਨੂੰ ਚੱਕਰ ਆ ਗਿਆ ਜੀ ਬਾਈ ਨੂੰ। ਚਲੋ ਉਹਨਾਂ ਮੈਨੂੰ ਦੱਸਿਆ ਨੀ, ਉਹਨੇ ਉਹਦੇ ਕੰਧ ਦਾ ਸਹਾਰਾ ਜਿਹਾ ਲੈ ਕੇ ਖੜ ਗਿਆ। ਮੇਰੇ ਦਿਮਾਗ ਨੇ ਬਿਲਕੁਲ ਬੰਦਾ ਨੋਟਿਸ ਤਾਂ ਕਰ ਲੈਂਦਾ ਵੀ ਕਿਆ ਦਿੱਕਤ ਹੋਈ ਕਿਆ ਨਹੀਂ। ਤੇ ਕੁਦਰਤੀ ਉੱਦਣ ਰਾਤ ਨੂੰ ਜੀ ਦੋ ਕੁ ਵਜੇ ਬਾਈ ਉੱਠਿਆ, ਪੈਂਦੇ ਤਾਂ ਅਸੀਂ ਇੱਕ ਰੂਮ 'ਚ ਆਏ ਸੀ 'ਚ ਜਿੱਥੇ ਇਸ ਟਾਈਮ ਖੜਾ ਮੈਂ ਵੀਡੀਓ ਬਣਾ ਲਿਆ। ਤੇ ਬਾਈ ਉੱਠ ਕੇ ਟਾਇਲਟ ਗਿਆ, ਦਸ ਮਿੰਟ ਮੁੜ ਕੇ ਨਹੀਂ ਆਇਆ, ਕਿਉਂ ਬਿੜਕ ਦੇ ਨਾਲ ਅੱਖ ਖੁੱਲ ਜਾਂਦੀ ਹੈ। ਤੇ ਮੇਰੇ ਦਿਮਾਗ ਦੇ ਵਿੱਚ ਗੱਲ ਚੱਲੀ ਵੀ ਬਾਈ ਨੂੰ ਕਿਤੇ ਚੱਕਰ ਤਾਂ ਨਹੀਂ ਆ ਗਿਆ, ਤੇ ਟੈਨਸ਼ਨ ਜੀ ਹੋ ਗਈ ਦਿਮਾਗ ਪਰ। ਚਲੋ ਜਿੰਨੇ ਨੂੰ ਨਾ ਮੁੜਿਆ ਨਾ ਮੁੜਿਆ, ਮੈਂ ਉੱਠਿਆ, ਉੱਠ ਕੇ ਇਹਨਾਂ ਨੂੰ ਬਾਈ ਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹ ਕੇ ਹੈਂ, ਆਪਣੇ ਇੱਥੇ ਗੱਦਾ ਵਿਛਾਇਆ ਸੀ, ਇੱਥੇ ਪੈ ਗਿਆ। ਪੈਣ ਤੋਂ ਬਾਅਦ ਮੈਨੂੰ ਚੱਕਰ ਆ ਗਿਆ, ਕਮਰਾ ਘੁੰਮਣ ਲੱਗ ਗਿਆ ਜੀ। ਮੈਂ ਵੀ ਕਿਆ ਹੋ ਗਿਆ ਇਹ ਥੋੜ੍ਹਾ।
ਨੋਣੀ।
ਚਲੋ ਮੈਂ ਉੱਠਿਆ, ਮੈਂ ਪਤਾ ਨਹੀਂ ਵੀ ਏਸੀ ਕਰਕੇ ਕੋਈ ਦਿੱਕਤ ਆ, ਤਰੇਲੀਆਂ ਜਿਹੀਆਂ ਲੱਗ ਗਈਆਂ ਹੁਣ ਸਰੀਰ ਨੂੰ। ਗਰਮੀ ਦਾ ਮੇਰਾ ਸਰੀਰ ਪਹਿਲਾਂ ਹੀ ਬਹੁਤ ਮੰਨਦਾ, ਤੁਹਾਨੂੰ ਪਤਾ ਹੀ ਆ ਉਹਦਾ, ਵੀ ਤਰੇਲੀਆਂ ਜਿਹੀ ਲੱਗ ਗਈਆਂ ਹੁਣ। ਚਲੋ ਮੈਂ ਉੱਠ ਕੇ ਬਾਹਰ ਘੁੰਮਿਆ ਫਿਰਿਆ, ਵੀਹ ਮਿੰਟ ਮੈਂ ਪਾਸ ਕਰੇ ਘੁੰਮ ਕੇ ਵੀ ਸੈਰ ਜਿਹੀ ਕਰੀ। ਚਲੋ ਉਹ ਤੋਂ ਬਾਅਦ ਮੈਂ ਕੂਲਰ ਚਲਾਇਆ ਜੀ ਆਪਣੇ ਕਮਰੇ ਵਾਲਾ, ਉੱਧਰ ਜਾ ਕੇ ਉੱਥੇ ਬਹਿ ਗਿਆ, ਫੇਰ ਚੱਕਰ ਜਾਉਣ ਲੱਗ ਗਿਆ। ਚਲੋ ਮੈਂ ਆਪਣੀਆਂ ਲੱਤਾਂ, ਜਿਵੇਂ ਡਾਕਟਰ ਦੱਸਦੇ ਵੀ ਜੇ ਕਿਤੇ ਇੱਦਾਂ ਚੱਕਰ ਆਉਂਦੇ ਤਾਂ ਆਪਣੀਆਂ ਲੱਤਾਂ ਉੱਪਰ ਚੱਕ ਲੈਣੀਆਂ। ਮੈਂ ਬੈੱਡ ਦੀ ਢੋਲ ਨਾਲ ਲੱਤਾਂ ਲਾ ਕੇ ਵੀਹ ਮਿੰਟ ਪਿਆ ਰਿਹਾ ਜੀ। ਵੀਹ ਮਿੰਟ ਪੈਣ ਤੋਂ ਬਾਅਦ ਜਦ ਮੈਂ ਫੇਰ ਲੱਤਾਂ ਡਾਊਨ ਕਰੀ, ਚੱਕਰ ਫੇਰ ਆ ਗਿਆ। ਮੈਂ ਵੀ ਨਹੀਂ ਮਨਾ ਠੀਕ ਨਹੀਂ ਹੈਗਾ। ਚਲੋ ਜੀ, ਮੈਂ ਬਾਈ ਨੂੰ ਉਠਾ ਲਿਆ, ਮੈਂ ਵੀ ਪਰ ਐਮਰਜੈਂਸੀ ਜਾਣਾ, ਤੇ ਭਾਬੀ ਜੀ ਵੀ ਨਾਲੇ ਉੱਠ ਖੜੀ। ਮੈਂ ਵੀ ਅਸੀਂ ਮੋਟਰ ਚਲਾ ਕੇ ਆਉਣੀ। ਮੈਂ ਇਦਾਂ ਦੀ ਗੱਲ ਜੀ ਕਰਕੇ ਥੱਲੇ ਜਾ ਕੇ ਗੱਡੀ 'ਚ ਬਹਿ ਗਿਆ। ਅਸੀਂ ਉੱਥੇ ਐਮਰਜੈਂਸੀ 'ਚ ਪਹੁੰਚੇ ਜੀ। ਐਮਰਜੈਂਸੀ 'ਚ ਮੇਰਾ ਬੀਪੀ ਆਇਆ ਜੀ ਇੱਕ ਸੌ ਸੱਠ ਇੱਕ ਸੌ ਚਾਲੀ, ਥੱਲੜਾ ਇੱਕ ਸੌ ਚਾਲੀ, ਉੱਪਰਲਾ ਇੱਕ ਸੌ ਸੱਠ। ਚਲੋ ਉਹਨਾਂ ਨੇ ਇੰਜੈਕਸ਼ਨ ਲਾਇਆ ਜੀ ਮੇਰੇ, ਅੱਧਾ ਪੌਣਾ ਘੰਟਾ ਵੇਟ ਕਰਿਆ, ਨਹੀਂ ਕੰਟਰੋਲ ਹੋਇਆ। ਉਹ ਤੋਂ ਬਾਅਦ ਇੱਕ ਗੋਲੀ ਦੇ ਦਿੱਤੀ। ਇਹ ਕੰਮ ਕਰਦੇ ਕਰਦੇ ਨੂੰ ਜਿਹੜੀ ਸਾਨੂੰ ਸਾਨੂੰ ਸਵੇਰ ਦੇ ਛੇ ਵੱਜ ਗਏ ਉੱਥੇ ਹਸਪੀਟਲ ਦੇ ਵਿੱਚ ਐਮਰਜੈਂਸੀ 'ਚ। ਬੀਪੀ ਮੇਰਾ ਚੁਰਾਨਵੇਂ ਤੇ ਇੱਕ ਸੌ ਤੀਹ ਆ ਗਿਆ। ਉਹ ਕਹਿੰਦੇ ਵੀ ਜਾਓ ਘਰ ਨੂੰ। ਦਵਾਈ ਉਹਨਾਂ ਨੇ ਕੋਈ ਮੈਨੂੰ ਲਿਖੀ ਨਹੀਂ ਹੈਗੀ। ਹਾਂ, ਕਹਿੰਦੇ ਵੀ ਇਹ ਗਰਮੀ ਦੇ ਕਾਰਨ ਹੀ ਹੋ ਸਕਦਾ, ਵੀ ਤੁਹਾਨੂੰ ਜ਼ਿਆਦਾ ਅੱਗੇ ਕਦੇ ਪਹਿਲਾਂ ਇਦਾਂ ਦੀ ਕੋਈ ਦਿੱਕਤ ਆਈ ਹੋ ਨਹੀਂ ਹੈਗੀ, ਵੀ ਫਿਰ ਤੁਸੀਂ ਕੋਈ ਡਰਨ ਵਾਲੀ ਗੱਲ ਕੋਈ ਨਹੀਂ ਹੈਗੀ। ਚਲੋ ਉਸ ਤੋਂ ਬਾਅਦ ਦਿਨ 'ਚ ਮੈਂ ਇੱਕ ਵਾਰ ਫੇਰ ਚੈੱਕ ਕਰਾਇਆ ਬੀਪੀ, ਫੇਰ ਇੱਕ ਸੌ ਚਾਲੀ ਇੱਕ ਸੌ ਸੱਠ। ਤੇ ਉਸ ਟਾਈਮ ਮੈਨੂੰ ਜਿਹਦੇ ਕੋਲ ਮੈਂ ਚੈੱਕ ਕਰਾਇਆ ਸੀ, ਉਹਨੇ ਇੱਕ ਜੀਭ ਪਰ ਚੂਸਣ ਵਾਲੀ ਗੋਲੀ ਦੇ ਦਿੱਤੀ। ਤੇ ਅੱਜ ਮੈਨੂੰ ਇੱਕ ਵੀਰ ਦਾ ਫਿਰੋਜ਼ਪੁਰ ਸਾਈਡ ਤੇ ਫੋਨ ਆਇਆ ਸੀ, ਗੁਰੂ ਹਰਸਾਹਿਬ ਗਿਰੀ ਤੋਂ, ਕਹਿੰਦਾ ਵੀ ਜਿਹੜੀ ਜੀਭ ਵਾਲੀ ਗੋਲੀ ਹੈ ਨਾ, ਵੀ ਉਹ ਬਹੁਤ ਗਲਤ ਹੈ ਆਪਣੀ ਸਿਹਤ ਵਾਸਤੇ। ਗੱਲ ਵੀ ਸਹੀ ਹੈ। ਮੇਰਾ ਸਰੀਰ ਇੰਨਾ ਕੁ ਡਾਊਨ ਕਰਤਾ, ਮੈਂ ਇੰਨੀ ਕੁ ਵੀਕਨੈਸ ਫੀਲ ਕਰ ਰਿਹਾ ਵੀ ਅੱਜ ਮੈਂ ਸਵੇਰ ਦੇ ਨੇ ਕੁਛ ਨਹੀਂ ਕੀਤਾ। ਮੇਰਾ ਡੰਗਰਾਂ ਦਾ ਗੋਹਾ ਵੀ ਉੱਥੇ ਪਿਆ ਜਿੱਥੇ ਪਿਆ ਅੱਜ। ਮੈਂ ਥੱਲੇ ਪੌੜੀਆਂ ਤੱਕ ਨਹੀਂ ਉਤਰਿਆ ਹੈਗਾ, ਇੰਨਾ ਕਿ ਸਰੀਰ ਮੇਰਾ ਅੱਜ ਕਮਜ਼ੋਰੀ ਜੀ ਫੀਲ ਕਰ ਰਿਹਾ ਉਹ ਗੋਲੀ ਲੈਣ ਨਾਲ। ਮਤਲਬ ਐਂ ਲੰਘ ਵੀ ਚੌਵੀ ਘੰਟੇ ਹੋ ਗਏ। ਚੌਵੀ ਘੰਟੇ ਦੇ ਵਿੱਚ ਮੈਂ ਛੇ ਵਾਰ ਜਾ ਕੇ ਆਪਣਾ ਬੀਪੀ ਚੈੱਕ ਕਰਾਇਆ, ਬੀਪੀ ਸਥਿਰ ਹੈ ਮਹਾਰਾਜ ਦੀ ਦਇਆ ਨਾਲ। ਤੇ ਜੇ ਕਹਿੰਦੇ ਫਿਰ ਵੀ ਡਾਕਟਰ ਨੇ ਕਿਹਾ ਵੀ ਜੇ ਕੋਈ ਦਿੱਕਤ ਆਉਂਦੀ, ਮੈਂ ਦੋ ਦੋ ਤਿੰਨ ਡਾਕਟਰਾਂ ਦੀ ਸਲਾਹ ਲੈ ਲਈ ਵੀ ਜੇ ਫਿਰ ਵੀ ਇਹ ਤੋਂ ਬਾਅਦ ਤੈਨੂੰ ਕੋਈ ਦਿੱਕਤ ਆਉਂਦੀ ਵੀ ਫਿਰ ਆਪਣੇ ਟੈਸਟ ਰੈਗੂਲਰ ਕਰਾਉਣੇ ਆ, ਬਾਕੀ ਸਰੀਰ ਦੇ ਵੀ ਸਾਰੇ ਕਰਾਉਣੇ ਆ, ਤੇ ਤਾਂ ਕੋਈ ਗੋਲੀ ਲੱਗੂਗੀ, ਅੱਵਲ ਮਾ ਤਾਂ ਕੋਈ ਜ਼ਰੂਰਤ ਨਹੀਂ ਹੈਗੀ। ਤੇ ਕਮਰੇ ਦੇ ਵਿੱਚ ਬੈਠੇ ਆ। ਮੈਂ ਹੁਣ ਬੈਕ ਕੈਮਰਾ ਕਰਕੇ ਮਿਲਾਉਂਦਾ। ਪਹਿਲਾਂ ਤਾਂ ਮੈਂ ਆਪਣੀ ਹੱਡ ਬੀਤੀ ਸੁਣਾਤੀ ਵੀ ਮੇਰੇ ਨਾਲ ਕਿਆ ਹੋਇਆ। ਅੱਜ ਮੈਂ ਕੁਛ ਬੈਟਰ ਫੀਲ ਕਰ ਰਿਹਾ ਵੀ ਚਲੋ ਮਹਾਰਾਜ ਕਿਰਪਾ ਕਰੇ। ਤੇ ਪਸੀਨਾ ਨਹੀਂ ਆਇਆ ਹੈਗਾ, ਜਿਵੇਂ ਐਵੇਂ ਕਹਿ ਦੇਵਾਂ ਜਿਵੇਂ ਉਦੋਂ ਦੇ ਮੈਨੂੰ ਪਰਲੋ ਪਰਲੋ ਪਸੀਨਾ ਤਾਂ ਤਾਂ ਕੁਛ ਮੌਸਮ ਵੀ ਚੇਂਜ ਹੈ ਜੀ। ਮੌਸਮ ਦੇ ਵਿੱਚ ਰਾਤ ਦਾ ਦੱਖਣ ਚੱਲਿਆ ਬਹੁਤ ਤੇਜ਼, ਆਲੇ ਦੁਆਲੇ ਸਾਰੇ ਪੰਜਾਬ 'ਚ ਮੀਂਹ ਪੈ ਗਿਆ, ਸਾਡੇ ਉਰੇ ਮੀਂਹ ਪਿਆ ਨਹੀਂ ਹੈਗਾ। ਉਹਦੇ ਕਰਕੇ ਮੌਸਮ ਹੋਇਆ ਵਾ ਠੰਡਾ, ਉਹ ਵੀ ਕਾਰਨ ਹੋ ਸਕਦਾ ਪਸੀਨਾ ਨਹੀਂ ਆਇਆ। ਤੇ ਹੁਣ ਮੈਂ ਬੈਕ ਕੈਮਰਾ ਘੁਮਾਉਂਦਾ, ਬਾਕੀ ਫੈਮਿਲੀ ਮੈਂਬਰਾਂ ਨੂੰ ਵੀ ਮਿਲਾਉਂਦਾ। ਲਓ ਜੀ, ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਘਰ ਵਾਲੇ ਦੀ ਹੋ ਗਈ ਜੀ ਸਿਹਤ ਡਾਊਨ। ਘਰ ਵਾਲਾ ਜੀ ਮੇਰਾ ਝੂਠ ਬੋਲ ਕੇ ਕਹਿੰਦਾ ਮੈਂ ਮੋਟਰ ਚਲਾਉਣ ਚੱਲਿਆ।
ਹਾਂ,
ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਤੁਹਾਨੂੰ, ਪਰ ਅਸੀਂ ਆਪਣਾ ਸਾਰਾ ਦੁੱਖ ਦੱਸਦੇ ਹਾਂ, ਤੁਸੀਂ ਸਾਨੂੰ ਇੱਕ ਵਾਰ ਵੀ ਦੁ- ਦੁੱਖ ਦੱਸਿਆ?
ਉਹ ਜਨਾਨੀਆਂ ਨੂੰ ਵੀ ਦੁੱਖ ਦੱਸੀ ਜਾਂਦਾ। ਤੁਹਾਡੇ ਹੈਗੇ ਦਿਲ ਹੌਲੇ, ਤੈਂ ਆਪਣਾ ਬੀਪੀ ਵਧਾ ਲੈਂਦੇ, ਚਾਹੇ ਤੇਰੀ ਦੀਦੀ ਬੀਪੀ ਵਧਾ ਲੈਂਦੀ, ਤੁਸੀਂ ਵੀ ਨਾਲੇ ਪੈ ਜਾਣਾ ਉੱਥੇ ਹਸਪੀਟਲ 'ਚ ਜਾ ਕੇ।
ਅੱਛਾ। ਮੈਂ ਮੰਨਦੀ ਹਾਂ। ਜਿਵੇਂ ਤੁਸੀਂ ਕਹਿੰਦੇ ਵੀ ਮੈਂ ਦੋ ਵਜੇ ਦੇ ਉੱਠਿਆ ਹੋਇਆ ਸੀ, ਮਾੜਾ ਮੋਟਾ ਤਾਂ ਠਾਣਾ ਤਾਂ ਵੀ ਮੈਨੂੰ ਪਾਣੀ ਦੇ ਸੰਦੀਪ, ਐਂ ਕਰ।
ਹਾਂ, ਜੇ
ਜੇ ਮੈਂ ਤੁਹਾਡੇ ਨਾਲ ਥੋੜਾ ਜਿਹਾ ਲੜ ਲੈਂਦੀ ਆ ਫਿਰ ਬੀਪੀ ਵੱਧਦਾ ਹੀ ਨਾ।
ਹੋਰ ਵੱਧ ਜਾਣਾ ਤਾਂ ਦਿਮਾਗ ਦੀ ਨਾੜੀ ਨੂੜੀਆਂ ਪੜ ਜਾਣੀ ਸੀ।
ਹੋ ਸਕਦਾ ਤਾਂ ਹੋ ਸਕਦਾ ਤਾਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ ਕਈ ਵਾਰ ਵੈਸੇ ਵੀ ਕੀ ਹੋ ਜਾਂਦਾ ਵੀ ਜੇ ਥੋੜੀ ਬਹੁਤੀ ਤੇਰੇ ਨਾਲ ਜੰਗ ਲੱਗ ਜਾਂਦੀ, ਕਿਆ ਪਤਾ ਤਾਂ ਠੀਕ ਹੋ ਜਾਣਾ ਤਾਂ।
ਹੂੰ
ਹਾਂ, ਪਹਿਲਾਂ ਤਾਂ ਸਾਨੂੰ ਪਤਾ ਹੈ ਨਹੀਂ ਤਾਂ ਜਦ ਉੱਠਿਆ ਆਪ ਮੈਂ ਇਹਨੂੰ ਪੁੱਛਿਆ
ਜਦ ਵੀਰ ਜੀ ਨੇ ਮੰਗੇ ਪੈਸੇ ਦੀਦੀ ਤੇ ਚਾਰ ਕੁ ਵਜੇ, ਮੈਂ ਕਿਹਾ ਵੀ ਪੈਸੇ ਕਦੇ ਮੰਗੇ ਵੀਰ ਜੀ ਨੇ? ਫੇਰ ਮੇਰੀ ਅੱਖ ਖੁੱਲਦੀ ਖੁੱਲਦੀ ਮੈਂ ਜਾਸਮੀਨ ਨੂੰ ਪੁੱਛਿਆ, ਮੈਂ ਕਿਹਾ ਕਿਆ ਹੋਇਆ? ਕਹੀ ਚਾਚੇ ਨੂੰ ਚੱਕਰ ਆਉਂਦੇ ਆ। ਜਦ ਨੂੰ ਮੈਂ ਨੀਚੇ ਉਤਰਨ ਦੀ ਕੋਸ਼ਿਸ਼ ਕਰੀ, ਤੁਸੀਂ ਤਾਂ ਗੱਡੀ ਲੈ ਕੇ ਚਲੇ ਵੀ ਗਏ। ਫੇਰ ਮੈਂ ਸਾਰੇ ਟਾਈਮ ਨਹੀਂ ਸੁੱਤੀ ਜਦ ਤੱਕ।
ਨਹੀਂ ਤਾਂ ਫਿਰ ਤਾਂ ਆਹੀ ਕਰ ਵਜ੍ਹਾ ਕਰਕੇ ਤਾਂ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ।
ਕੁਝ ਗੱਲ ਵੀ
ਥੋੜਾ ਮੋਟਾ ਦੱਸਣ ਦੀ ਵੀ ਲੋੜ ਸੀ।
ਹਾਂ, ਮੈਂ ਕਿਹਾ ਚੱਲ ਕੋਈ ਨਹੀਂ।
ਦੀਦੀ ਕਹੀ ਜਾਵੇ ਵਿੱਕੀ ਤਾਂ ਕਹਿੰਦੀ ਮੋਟਰ ਚਲਾਉਣ ਗਿਆ, ਤੂੰ ਕਹਿ ਨਹੀਂ ਸਕਦੀ ਵੀ ਵਿੱਕੀ ਨੂੰ ਚੱਕਰ ਆਉਂਦੇ ਆ।
ਹੂੰ
ਮੈਂ ਜਦ ਅਸਲ ਵਿੱਚ ਮੈਂ ਵੀ ਉਹ ਸੋਚਾਂ ਚ ਪੈ ਗਈ। ਮੈਂ ਇਹਨੂੰ ਜਦ ਬਾਹਰ ਨਿਕਲਣ ਪੁੱਛਿਆ, ਮੈਂ ਕਿਹਾ ਵਿੱਕੀ ਅਹ, ਕਿਆ ਹੋ ਗਿਆ? ਇਹਨੇ ਆਪਣੇ ਵੀਰ ਜੀ ਨੂੰ ਇਹ ਗੱਲ ਕਹੀ।
ਮੈਂ ਤਾਂ ਜਦ ਥੋਤੋਂ ਵੀਰ ਜੀ ਅੰਦਰ ਆ ਕੇ ਪੈਸੇ ਮੰਗਦੇ ਤੇ ਫੇਰ ਜਾਸਮੀਨ ਤੋਂ ਉਹਨਾਂ ਨੇ ਮੰਗਿਆ ਕੈਮਰਾ, ਮੇਰੀ ਅੱਖ ਜਦ ਖੁੱਲੀ।
ਸੁਣ ਲਾ, ਇਹ ਮੈਨੂੰ ਕਹਿੰਦਾ ਕਹਿੰਦਾ ਮੋਟਰ ਚਲਾ ਕੇ ਆਉਣੀ ਆ। ਚਲ ਮੈਂ ਚੁੱਪ ਕਰ ਗਈ। ਉਹ ਗਾਹਾਂ ਇੱਥੇ ਖੜਕਾ ਹੋਵੇ ਲਮਾਰੀ ਦੇ ਵਿੱਚ, ਮੈਂ ਕਿਹਾ ਇਹ ਬੰਦਾ ਲੱਭ ਕਿਆ ਰਿਹਾ ਹੈ?
ਹੂੰ
ਮੈਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਆ ਹੋ ਗਿਆ, ਕਹਿੰਦੇ ਪੈਸੇ ਚਾਹੀਦੇ ਆ। ਮੈਂ ਉਹਨੂੰ ਪਤਾ ਕਿਆ ਕਿਹਾ, ਮੈਂ ਕਿਹਾ ਚੱਲੇ ਮੋਟਰ ਚਲਾਉਣ, ਮੈਨੂੰ ਪੈਸੇ ਕਾਹਦੇ ਚਾਹੀਦੇ?
ਹਾਂ ਹਾਂ, ਜਦ ਮੇਰੀ ਅੱਖ ਖੁੱਲੀ, ਵੀਰ ਜੀ ਕਹਿੰਦਾ ਤੂੰ ਪੈਸੇ ਦੇ ਦੇ ਜਿਹੜੇ ਤੈਨੂੰ ਮੈਂ ਫੜਾਏ ਆ ਕੱਲ, ਵੀ ਤੂੰ ਗੱਲਾਂ ਨਾ ਵਾਲੀਆਂ ਮਾਰ।
ਹਾਂ ਹਾਂ ਹਾਂ, ਮੈਨੂੰ ਆਏ ਕਿਹਾ
ਫੇਰ ਮੈਨੂੰ ਹੋਰ ਸ਼ੱਕ ਪੈ ਗਿਆ, ਮੈਂ ਕਿਹਾ ਕੋਈ ਗੱਲ ਹੋ ਗਈ।
ਹੈ।
ਫੇਰ ਪਤਾ ਕਿੱਥੇ ਐ ਨਹੀਂ ਵੀ ਇਹਨੇ ਪਤਾ ਦਿਮਾਗ ਜਾਂਦਾ ਕਿਤੇ ਡੈਡੀ ਤੇ ਜਾਂਦਾ, ਕਿਤੇ ਹੋਰ ਜਾਂਦਾ ਮੇਰਾ ਦਿਮਾਗ।
ਹੂੰ
ਮੇਰਾ ਡੈਡੀ ਤੇ ਚਲੇ ਗਏ ਤੀ ਪਤਾ ਤੈਨੂੰ ਗੱਲ ਦਿਮਾਗ
ਸੁਣ ਲਾ,
ਹੂੰ
ਤੇਰੇ ਡੈਡੀ
ਨਾ ਮੈਂ ਫੋਨ ਕਰਨ ਜੋਗੀ ਉਹਨਾਂ ਨੂੰ।
ਹੂੰ
ਕਾਹਨੂੰ ਇਹ ਕਹਿ, ਮੈਂ ਨਾ ਫਿਰ ਮੈਂ ਤੈਨੂੰ ਦੁਬਾਰਾ ਪੁੱਛਿਆ ਨਹੀਂ, ਮੈਂ ਆਈ ਜ਼ਰੂਰ ਕਹਿ ਤਾ ਮਹਾ ਪੈਸੇ ਲੈ ਕੇ ਮੋਟਰ ਵੱਲ ਨੂੰ ਜਾਣਾ, ਮੋਟਰ ਚਲਾਉਣ। ਚੱਲ ਚੁੱਪ ਕਰਕੇ ਜੈਸਮੀਨ ਪੁੱਛਿਆ ਕੈਮਰਾ ਲੈ ਕੇ ਆਪਣਾ ਲੰਘ ਗਏ।
ਹਾਂ, ਮੈਂ ਫਿਰ ਇਹਨੂੰ ਪੁੱਛਿਆ,
ਹਾਂ, ਉਹ ਤੇ ਬਾਅਦ ਇਹ ਜੈਸਮੀਨ ਫਿਰਨ ਲੱਗੀ ਬਾਹਰ।
ਇਹਨੇ ਮੈਂ ਕਿਹਾ ਕਿਤੇ ਉਈਓ ਕਹਤਾ ਵੀ ਚੱਕਰ ਆਉਂਦੇ ਆ।
ਹਾਂ।
ਫਿਰ ਮੈਂ ਇਹਨਾਂ ਜਾ ਕੇ ਫੋਨ ਲੱਭਿਆ, ਮੈਂ ਕਿਹਾ ਕਿਤੇ ਸਰਿੰਦਰ ਦਾ ਹੀ ਫੋਨ ਨਾ ਆਇਆ ਹੋਵੇ।
ਹੂੰ ਹੂੰ ਹੋ ਜਾਂਦਾ। ਮੈਨੂੰ ਅਸਲ ਵਿੱਚ ਬਾਅਦ ਵਿੱਚ ਪਤਾ ਕਿਆ ਦਿਮਾਗ ਨੇ ਕੰਮ ਕਰਿਆ ਬਈ ਸ਼ਾਇਦ ਪਾਪਾ ਜੀ ਦੇ ਪਾਪਾ ਜੀ ਦੇ ਇੱਕ ਵਾਰ ਬੱਕੀ 'ਚ ਦਰਦ ਹੋਣ ਲੱਗ ਗਿਆ ਤਾਂ ਨਾ ਵੀ ਵੀ ਤੇ ਪਾਪਾ ਜੀ ਤਾਂ ਨੀ ਢਿੱਲੇ ਹੈਗੇ।
ਅੰਦਰ ਚੱਕ ਲੈ ਜਾ ਭੱਜ ਕਮਰੇ 'ਚ, ਜਾ ਚੱਕ ਲੈ ਆਪਣੇ ਕਮਰੇ 'ਚ ਪਈ।
ਬਾਅਦ ਚ ਪਤਾ ਲੱਗਿਆ ਵੀ ਵਿਕਰਮ ਸੇ ਆ। ਚੱਲ ਕੋਈ ਗੱਲ ਨਹੀਂ।
ਆਹ ਦੇਖ ਲਓ, ਅੱਜ ਨੂਣੀ ਫਰਾਕ ਪਾਈ ਫਿਰਦੀ ਏ।
ਹੂੰ
ਇਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਫਿਰ ਮੈਨੂੰ ਤਾਂ ਦੱਸ ਕੇ ਗਿਆ ਤਾਂ ਚਾਚਾ ਵੀ ਮੈਂ ਸਟਰੋਂਗ ਗਰਲ ਆ, ਵੀ ਤੁਹਾਨੂੰ ਦੋਹਾਂ ਨੂੰ ਸਾਂਭ ਸਕਦੀ ਆ ਅਗਰ ਕਿਤੇ ਕੋਈ ਗੱਲ ਹੋ ਜੇ।
ਇਹ ਸਟਰੋਂਗ ਉਹ ਤਾਂ ਸੁਣਨੀ ਦੀ ਦੋਆਂ ਦੀ ਗੱਲ।
ਕੁਛ ਵੀ ਗੱਲ ਹੈ, ਮੈਂ ਤੁਹਾਨੂੰ ਕਿੰਨੀ ਕੁ ਔਖੀ ਗੱਲ ਦੱਸੀ ਆ।
ਹਾਂ।
ਮੈਂ ਕਿਹਾ ਵੀ ਮੈਂ ਕਿਹਾ ਉਹ ਤਾਂ ਉਈਓ ਗਏ ਆ, ਉਈਓ ਗਏ ਆ, ਉਈਓ ਗਏ ਆ, ਹਟੀਆਂ ਹੀ ਨਹੀਂ। ਇਹ ਇਹ ਕਿਵੇਂ ਜਾ ਸਕਦੇ ਇੰਨੀ ਰਾਤ ਨੂੰ? ਪਤਾ ਲੱਗੇ ਨਹੀਂ ਆ ਇਹ ਕਿਵੇਂ ਜਾ ਸਕਦੇ ਆ ਖੇਤਾਂ ਨੂੰ?
ਇਹ ਦੀਦੀ ਕਹੀ ਜਾਵੇ ਇਹ ਗੱਡੀ ਇੱਧਰ ਨੂੰ ਲੈ ਕੇ ਗਏ ਆ, ਮੋਟਰ ਉੱਧਰ ਨੂੰ ਚੱਲਣੀ।
ਕੈਮਰਾ ਕਿਆ ਕਰਨ ਲੈ ਗਈ ਫਿਰ ਇਹਨੇ ਰਾਤ ਨੂੰ ਵੀਡੀਓ ਕਿੱਥੇ
ਕਹਿਣਾ ਨਹੀਂ ਤਾਂ ਤੁਸੀਂ।
ਹਾਂ ਮੈਂ ਕਿਹਾ
ਬਣਾਉਣੀ ਆ? ਮੈਂ ਝੂਠ ਹੋਰ ਬੋਲਤਾ, ਮੈਂ ਕਿਹਾ ਉਹ ਲਾਈਟ ਲੈ ਗਏ ਜਿਹੜੀ ਉਹ ਲਾਈਟ ਹੁੰਦੀ ਆ, ਲਾਈਟ ਤਾਂ ਉਹ ਪਈ ਆ।
ਇਹ ਖੜ ਜਾ,
ਕਹਿੰਦੀ ਖੜ ਜਾ ਮੈਂ ਡਰਾਅਰ ਚ
ਫੇਰ ਮੈਂ
ਚੁੱਲ੍ਹੇ 'ਤੇ ਕਿਆ ਰੱਖ ਕੇ ਆਈ ਆ?
ਦੇਖ ਕੇ ਆਉਂਦੀ ਆ।
ਫੇਰ ਮੈਂ ਸੋਚਾਂ, ਮੈਂ ਕਿਹਾ ਬੀਬੀ ਦੁੱਧ ਚਾਹੀ ਦੇਖ ਕੇ ਗੈਸ ਤੇ ਦੁੱਧ ਉੱਬਲ ਗਿਆ ਹੋਣਾ।
ਚੁੱਲ੍ਹੇ 'ਤੇ ਕਿਆ ਰੱਖ ਕੇ ਆਈ ਆ? ਮੁਸਕ ਆਉਂਦਾ। ਮੈਨੂੰ ਵੀ ਲੱਗਦਾ ਦੁੱਧ ਉਬਲ ਗਿਆ।
ਹੂੰ
ਨਹੀਂ, ਫੇਰ ਮੇਰਾ ਦਿਮਾਗ ਬੀਬੀ ਕਿੰਨੀ ਨੂੰ ਵੀ ਜਾਵੇ।
ਹੂੰ
ਹੂੰ
ਮੈਂ ਕਿਹਾ ਵੀ ਬੀਬੀ ਉਹਨਾਂ ਨੂੰ ਕੁਛ ਹੋ ਗਿਆ ਹੁਣ।
ਹੂੰ ਹੋ ਜਾਂਦਾ।
ਫੇਰ ਡੈਡੀ ਕਿੰਨੀ ਨੂੰ ਜਾਵੇ। ਮੇਰੇ ਐ ਨਾ ਵੀ ਇਹ ਮੈਂ ਫੇਰ ਮੈਂ ਜਸਮੀਨ ਦੇ ਚੱਕਰ ਆਉਂਦੇ ਸੱਚੇ। ਮੈਂ ਕਿਹਾ ਸਾਰਾ ਦਿਨ ਨਹੀਂ ਮੂੰਹ ਟਿਕਿਆ ਉਦਣ, ਸਾਰਾ ਦਿਨ।
ਬਸ ਹਾਂ ਗੱਲ।
ਪਹਿਲਾਂ ਤਾਂ ਮੇਰੇ ਤੇ ਕੋਕੇ ਜੜੇ ਜਦੇ ਤੁਹਾਨੂੰ ਉਸ ਟਾਈਮ ਇਹ ਗਰਮੀ ਬਹੁਤ ਆਉਂਦੀ ਸੀ।
ਹੂੰ ਹੂੰ
ਫੇਰ ਉੱਥੇ ਜਾ ਕੇ ਜੂਸ ਔਰ ਉਹ ਪੀ ਖਾ ਲਿਆ ਸਾਬੇ।
ਇਹ ਸਭ ਮੈਂ ਤਾਂ ਆਪ ਹੈਰਾਨ ਹੋ ਗਈ ਸੁਣ ਕੇ, ਜਦ ਮੈਨੂੰ ਬ- ਬਾਅਦ ਚ ਦੱਸੇ ਸਾਬੇ ਖਾਦਾ, ਉਹ ਮੈਂ ਕਿਹਾ ਇੰਨਾ ਸਟਰੋਂਗ।
ਤੈਂ ਤਾਂ ਮੁੱਕਰ ਗਈ ਤੀ, ਸੁਣ ਤਾਂ ਸੀ, ਉਹ ਵੀ ਸਟੋਰੀ ਬਹੁਤ ਬੜੀ ਆ। ਮੈਨੂੰ ਕਹਿੰਦੇ ਵੀ ਤੈਨੂੰ ਆਪਣੇ ਕੋਲ ਤੋਂ ਪੈਸੇ ਲੈ ਕੇ ਤੂੰ ਲਿਆ, ਵੀ ਮੈਂ ਵੀਰ ਜੀ ਨੂੰ ਬਾਅਦ ਚੋਂ ਆਪੇ ਗੱਲ ਕਰ ਲੂੰਗਾ।
ਹੂੰ ਹੂੰ
ਫੇਰ ਮੈਂ ਉਹਨਾਂ ਨੂੰ ਕਿਹਾ ਵੀ ਰਹਿਣੇ ਦਿੰਦੇ ਆ, ਪੈਸੇ ਜ਼ਿਆਦਾ ਲੱਗਦੇ।
ਹਾਂ ਸਾਬੇ ਦਾ
ਚਲ ਮੈਂ ਮੈਨੂੰ ਤੱਤੇ ਪੱਤੇ ਕਰਕੇ ਭੇਜਤਾ, ਮੈਂ ਲੈ ਆਈ।
ਹੂੰ
ਮੈਂ ਚੱਲ ਹੁਣ ਨਿਆਣਿਆਂ ਨੂੰ ਵੀ ਲੈ ਚੱਲਦੇ, ਚਲੋ ਸਵਾਦ ਹੋਵੇ।
ਜੀ ਦਾ ਬੜਾ ਕਰਦਾ ਤਾ।
ਹਾਂ
ਮੈਂ ਆ, ਮੰਮੀ ਨੂੰ ਕਹਿੰਦਾ ਕਹਿੰਦੇ ਜੈਸਮੀਨ ਨੇ ਨਾ ਜਿਹੜੀ ਰੈਸਪੀ ਬਣਾਈ ਸੀ ਉਹਦੇ ਕਰਕੇ ਬਿਮਾਰ ਹੋਇਆ ਚਾਚਾ।
ਹਾਂ, ਉਹ ਵੀ ਬਹੁਤ ਦਿਲ ਬਰਾ ਤਾ ਜਸਮੀਨ, ਇੰਨੀ ਤਿੱਖੀ ਬਣੀ ਤੀ ਉਹ।
ਸੁਣ ਲਾ, ਨਹੀਂ ਉਹ ਖਾ ਲਿਆ ਚਾਲੀ ਨੇ। ਫਿਰ ਉਹ ਤੋਂ ਬਾਅਦ ਜੈਸਮੀਨ ਨੇ ਰੈਸਪੀ ਬਣਾਈ ਹੋਈ ਬਾ ਵਿੱਕੀ ਨੇ ਸਾਨੂੰ ਤਾਂ ਆਇਆ ਮਿਣ ਮਿਣ ਕੇ ਚਮਚਾ ਦੇ ਦਿੱਤਾ,
ਕਰਨ ਕਹੇ ਮੈਨੂੰ ਦੁਬਾਰਾ ਦੇ ਦੋ, ਕਰਨ ਨੂੰ ਕਹਿੰਦੇ ਹੈ ਹੀ ਨਹੀਂ।
ਹੋਰ ਕਿਆ।
ਮੈਂ ਹਾਂ
ਕੌਲਾ ਜਿਹਾ ਅੰਦਰ ਨੂੰ ਲੈ ਆਇਆ।
ਨਹੀਂ ਮੈਂ ਤੁਹਾਨੂੰ ਦੱਸਾਂ, ਜਿਵੇਂ ਨਾ ਗੱਲ ਹੋਣੀ ਹੋਤੀ, ਚਾਚੇ ਨੇ ਮੈਨੂੰ ਫੜਾਈ, ਕਹਿੰਦਾ ਲੈ ਵੀ ਤੂੰ ਵੀ ਟੇਸਟ ਕਰ ਲੈ, ਤੈਂ ਬਣਾਈ ਆ ਹੁਣ ਗੱਲ।
ਹਾਂ
ਮੈਂ ਕਿਹਾ ਨਹੀਂ ਯਾਰ ਚਾਚੇ ਮੇਰਾ ਦਿਲ ਨਹੀਂ ਕਰਦਾ, ਮੈਂ ਪਹਿਲੇ ਵਾਰ ਤੇ ਗਾਲਾਂ ਦੁਖਦਾ ਤਾਂ।
ਫੇਰ ਇਹਨਾਂ ਨੇ ਜਦ ਮੈਂ ਪਾਪਾ ਜੀ ਨੂੰ ਚਾਹ ਬਣਾਈ, ਫਿਰ ਚਾਹ ਵੀ ਚੱਕ ਕੇ ਪੀ ਲਈ ਬਿਸਕੁਟਾਂ ਨਾਲ।
ਹੂੰ।
ਮੈਂ ਕਰੀ ਜਾਵਾਂ, ਮੈਂ ਕਿਹਾ ਵੀ ਬੰਦਾ ਇਹ ਵੀ ਹੁਣ ਰੋਟੀ ਖਾ ਕੇ ਹਟਿਆ।
ਇਹ ਬੰਦਾ ਹੈ ਕਿਆ ਹੈ?
ਮੈਨੂੰ ਕਹੇ ਸੰਦੀਪ ਦੇ ਤਾਂ ਅੱਗ ਲੱਗ ਗਈ, ਮੈਂ ਖਾਣ ਲੱਗ ਗਿਆ। ਸੰਦੀਪ ਦੇ ਤਾਂ ਅੱਗ ਲੱਗ ਜਾਂਦੀ ਆ ਜੇ ਮੈਂ ਕੁਛ ਖਾ ਲੈਣਾ। ਸੰਦੀਪ ਨੂੰ ਪਤਾ ਵੀ ਘਰ ਵਾਲੇ ਨੂੰ ਮੇਰੇ ਨੂੰ ਕਿਹੜੀ ਚੀਜ਼ ਖਪਦੀ ਹੈ ਕਿਹੜੀ ਨਹੀਂ। ਚੌਵੀ ਘੰਟੇ ਜੇ ਮੂੰਹ ਚਲੇ ਜਾਗਾ ਫਿਰ ਪਤਾ ਕੀ ਹੈ, ਸਾਲਾ ਸ਼ੂਗਰ ਵੱਧ ਗਿਆ, ਸਾਲਾ ਸ਼ੂਗਰ ਵੱਧ ਗਿਆ।
ਮੰਮੀ ਅੱਜ ਬੜੀ ਸੋਹਣੀ ਕਹੀ।
ਮੈਂ ਤੁਹਾਡੀ ਰਗ ਰਗ ਜਾਣਦੀ ਆ, ਤੁਹਾਨੂੰ ਇਹ ਨਹੀਂ ਪਤਾ ਹਜਾ। ਜ਼ਿਆਦਾ ਮੈਂ ਨਹੀਂ ਕਹਿੰਦੀ ਵੀ ਨਾ ਖਾਓ, ਖਾਓ ਲਿਮਟ ਚ ਖਾਓ। ਇਹ ਪਹਿਲਾਂ ਦੇਖੋ, ਅਸੀਂ ਦੋ ਵਜੇ ਘਰੇ ਬੜੇ, ਪਹਿਲੇ ਉਹ ਏਟੀਐਮ ਦੇ ਉਲਝਾਏ ਵੇ ਤੇ ਖਾ ਕੇ ਆਏ।
ਹੂੰ
ਕੁੜੀ ਨੇ ਘੰਟਾ ਨਹੀਂ ਟੱਪਣ ਦਿੱਤਾ, ਕੁੜੀ ਨੇ ਬਣਾ ਲਿਆ ਕੌਲਾ।
ਹੂੰ।
ਹਾਂ ਆਉਂਦੇ ਆਉਂਦੇ
ਪੰਦਰਾਂ ਮਿੰਟ ਨਹੀਂ ਟੱਪਣੇ, ਜੱਟ ਨੇ ਬਿਸਕੁਟ ਚੱਕ ਕੇ ਚਾਹ ਨਾ ਪੀ ਲੇ।
ਖਾ ਲੈ। ਹਾਂ
ਉਹ ਇਕੱਠਾ ਜਦ ਖਾਈ ਜਾਣਾ ਨਾ ਕਿਸੇ ਚੀਜ਼ ਨੇ ਹਾਜ਼ਮ ਵੀ ਤਾਂ ਹੋਣਾ ਆਪਣੇ।
ਹਾਂ
ਹੁਣ ਜੇ ਮੈਂ ਖਾ ਕੇ ਆਈ ਤੀ, ਮੈਂ ਸ਼ਾਮ ਤੱਕ ਰੋਟੀ ਖਾਧੀ ਹੈ।
ਹੂੰ
ਵਾਹਿਗੁਰੂ ਸਤਨਾਮ ਵਾਹਿਗੁਰੂ
ਮੈਂ ਜਾਸਮੀਨ ਦਾ ਸਿਰਫ ਇੱਕ ਚਮਚਾ ਲੱਤਾ, ਉਹ ਵੀ
ਨਹੀਂ ਸਹੀ ਗੱਲ ਆ।
ਹਾਏ
ਚੈੱਕ ਕਰਨ ਵੀ ਕੁੜੀ ਦਾ ਮੂਡ ਨਾ ਉਹ ਹੋਵੇ।
ਵਾਹਿਗੁਰੂ ਸਤਨਾਮ
ਮੇਰਾ ਨਹੀਂ, ਮੇਰੀ ਰੈਸਿਪੀ ਦਾ।
ਰੈਸਿਪੀ ਦਾ ਵੀ ਬਣਾਈ ਤਾਂ ਤੈਂ ਤੀ।
ਵਾਹਿਗੁਰੂ ਸਤ।
ਨਹੀਂ ਉਹ ਤਾਂ ਪਤਾ ਕਿਆ ਗੱਲ ਆ, ਉਹ ਵਿੱਕੀ ਬਿਮਾਰ ਹੋ ਜਾਂਦਾ, ਚਲੋ ਬਿਮਾਰੀਆਂ ਟਮਾਰੀਆਂ ਬਣੀਆਂ ਹੋਈਆਂ ਅਹ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਜ਼ਰੂਰੀ ਆ ਹਨਾ,
ਹੂੰ।
ਹੁਣ
ਦੁੱਖ ਵੀ ਆ ਸੁੱਖ ਵੀ ਆ, ਇਨਸਾਨ ਬਣਿਆ ਰਹਿੰਦਾ ਵੀ ਨਾ।
ਸਾਨੂੰ ਤਾਂ ਮੇਰੀ ਗੱਲ ਸੁਣੋ,
ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣ, ਅਸਲ ਵਿੱਚ ਵਿੱਕੀ ਦਾ ਕਿਆ ਚੱਕਰ ਆ, ਇਹਦਾ ਆ ਹੱਥ ਇੱਥੇ ਆ ਜਾਂਦਾ।
ਸੁਣੋ, ਤੋ ਸਾਨੂੰ ਤੁਹਾਡਾ ਤਾਂ ਪਤਾ ਹੈ ਵੀ ਜੇ ਤੁਹਾਨੂੰ ਅਸੀਂ ਟੈਨਸ਼ਨ ਦਵਾਂਗੇ ਤੁਹਾਡਾ ਬੀਪੀ ਵਧਣਾ ਹੈ।
ਬਸ
ਹਾਂ।
ਮੈਨੂੰ ਇਹਨਾਂ ਦਾ ਤਾਂ ਪਤਾ ਵੀ ਇਹਨਾਂ ਨੂੰ ਟੈਨਸ਼ਨ ਨਾਲ ਨਹੀਂ ਵੱਧਦਾ, ਜਦ ਖਾਈ ਜਾਣਾ ਖਾਈ ਜਾਣਾ, ਲਿਮਟ ਤੋਂ ਵੱਧ ਖਾਈ ਜਾਣਾ।
ਜਦ ਖਾਣ ਨਾ ਵੱਧਦਾ।
ਪਹਿਲਾਂ ਕਾਦੇ ਵੱਧ ਗਿਆ ਮੇਰਾ ਬੀਬੀ, ਜਿਹੜਾ ਤੇ ਤੂੰ ਇਹ ਗੱਲ ਕਹਿਤੀ ਵੀ ਮੈਂ ਖਾਣ ਨਾਲ ਮੇਰਾ ਬੀਬੀ।
ਜਿੱਦਣ ਇੱਕ ਵਾਰ ਸਰਜੀਤ ਦੀ ਮੰਮੀ ਪੂਰੇ ਨਹੀਂ ਤੀ ਹੋਏ, ਆਪਾਂ ਉੱਥੇ ਤੈਨੂੰ ਸੁਰਿੰਦਰ ਨੇ ਦੁੱਧ ਨਾਲ ਰਸਗੁੱਲੇ ਦੇ ਦਿੱਤੇ ਤੇ ਚਾਰ ਰਸਗੁੱਲੇ ਚੱਕ ਕੇ ਇਹਨਾਂ ਨੇ ਦੋ ਖਾ ਲਏ।
ਫੇਰ ਉਹ ਕਿਆ ਚਾਰ ਵਜੇ ਉਹ ਖਾ ਲਏ ਬੰਦੇ, ਫੇਰ
ਮਿੱਠਾ ਖਰਾਬ ਕਰਦਾ।
ਉੱਥੇ ਜਦ ਇਹ ਗਏ ਮਾਸੀ ਜੀ ਨੂੰ ਦੇਖਣ, ਠੀਕ ਹੈ, ਚੱਕਰ ਆਉਣ ਲੱਗ ਗਏ ਇਹਨਾਂ ਨੂੰ। ਉਸ ਟਾਈਮ ਸ਼ੂਗਰ ਅਪ ਤਾਂ
ਫਿਰ ਜਦ ਉਹ ਤਾਂ ਉਹ ਗੱਲ ਕੁਛ ਹੋਰ ਤੀ, ਉਹ ਗੱਲ ਤੇ ਜਦ ਬੰਦੇ ਨੂੰ ਕੋਈ ਸਦਮਾ ਲੱਗਦਾ ਨਾ, ਇਹ ਫੇਰ ਨੈਚੁਰਲ ਗੱਲ ਆ।
ਉਹ ਵੀ ਮੈਂ ਤੁਹਾਡੇ ਨਾਲ, ਮੈਨੂੰ ਤੁਸੀਂ ਕਿਹਾ ਨੀ ਵੀ ਮੇਰੀ ਆਹ ਚੀਜ਼ 'ਚ ਕਈ ਵਾਰ ਦਰਦ ਉੱਠਦਾ।
ਉਹ ਮੈਂ ਈਸੀਜੀ ਕਰਾ ਲਈ।
ਉਦਣੇ ਇਹਨਾਂ ਨੇ ਮੈਨੂੰ ਗੱਡੀ 'ਚ ਬੈਠਣ ਲੱਗੇ ਨੇ ਕਿਹਾ, ਕਹਿੰਦਾ ਮੇਰੇ ਸਰੀਰ ਨੂੰ ਨਾ ਸੰਦੀਪ ਕੁਝ ਹੋ ਹੀ ਜਾਂਦਾ। ਮੈਂ ਕਿਹਾ ਵੀ ਤੁਸੀਂ ਇੱਕ ਵਾਰ ਟੈਸਟ ਕਰਾ ਲਓ।
ਟੈਸਟ ਜ਼ਰੂਰੀ ਹੈ ਵੈਸੇ ਵਿੱਕੀ।
ਬਥੇਰਾ ਕਿਹਾ ਮਾਸੀ ਨੂੰ ਵੀ ਤੂੰ ਗੱਡੀ ਸਿੱਖ ਲੈ।
ਉਹ ਚੱਲ ਕੋਈ ਨੀ ਯਾਰ, ਆਪਾਂ ਛੱਡੋ, ਤੁਸੀਂ ਤਾਂ ਮੇਰੇ ਮਗਰੇ ਪੈ ਗਏ ਹੱਥ ਧੋ ਕੇ।
ਓ ਯਾਰ ਮੇਰੀ ਗੱਲ ਤਾਂ ਸੁਣ।
ਮੈਨੂੰ ਆ ਦੱਸ ਵੀ ਆ ਫਰਾਕ ਫਰਾਕ ਦੀ ਗੱਲ ਕਰਦੀ ਹੈ ਸਿੰਦੇ।
ਫਰਾਕ ਇਹ
ਫਰਾਕ ਇਹ ਭੈਣ ਲੈ ਕੇ ਆਈ ਆ ਕੱਲ, ਜਿਹੜੀ ਮੇਰੇ ਸ਼ਹਿਰ ਕੋਲ ਰਹਿੰਦੇ ਖਮਾਣੋ ਕਲਾਂ ਦੇ ਪੇਕੇ ਆ ਉਹਨਾਂ ਦੇ,
ਅੱਛਾ
ਮਨਪ੍ਰੀਤ।
ਮਨਪ੍ਰੀਤ ਕੌਰ ਉਹਦਾ ਨਾਂ।
ਬੂਆ, ਸਾਡੀ ਬੂਆ।
ਹਾਂ,
ਬਹੁਤ ਪਿਆਰ ਕਰਿਆ ਉਹਨਾਂ ਨੇ ਸਾਡਾ ਕੱਲ, ਬਹੁਤ ਜ਼ਿਆਦਾ।
ਬਈ ਵਾਕਈ ਸਹੀ ਗੱਲ ਆ।
ਔਰ ਉਹਨਾਂ ਦੀ ਭੈਣ ਵੀ ਆਈ ਸੀ ਜਸਪ੍ਰੀਤ, ਬ੍ਰਦਰ ਤਾਂ ਉਹਨਾਂ ਦਾ ਇੱਕ।
ਹਾਂ,
ਹਾਂ,
ਨਿਆਣੇ ਵੀ ਕਹਿਣ ਸੀ ਜਾਣਾ ਨਹੀਂ ਉਰੇ ਤੇ।
ਨਿਆਣਾ ਦਾ ਦਿਲ ਨਹੀਂ ਤਾਂ ਕਰਦਾ ਜਾਣ ਨੂੰ।
ਕੁੜੀ ਤਾਂ ਉਹਨਾਂ ਦੇ ਪਾਪਾ ਕੋਲੇ ਬੈਠ ਗਈ, ਰੋਕ ਲੋ ਮੜਾ ਜਿਹਾ ਕਹਿੰਦੀ, ਮੜਾ ਜਿਹਾ ਕਹਿੰਦੀ ਰੋਕ ਲੋ।
ਹਾਂ, ਬਾਹਰ ਵੀ ਸ਼ੁਭਰੀਤ ਦੇਖੀ ਤੂੰ ਸਾਰਿਆਂ ਨੂੰ ਮਿਲ ਲਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਹੈ ਵੀ ਬਹੁਤ ਕਿਊਟ ਤੀ ਉਹ।
ਹਾਂ
ਸਾਰੀ ਫੈਮਿਲੀ ਕਿਊਟ ਸੀ।
ਇੱਕ ਇੱਕ ਗਿਫਟ ਵੀ ਆ ਗਿਆ ਭਾਈ।
ਵਧੀਆ ਤੇ।
ਗਿਫਟ ਕਾਹਦੀ ਖੁਸ਼ੀ ਚ?
ਹਾਂ,
ਮੇਰੇ ਚਾਚੇ ਨੇ ਮੈਨੂੰ ਰਾਣੀ ਹਾਰ ਬਣਾ ਕੇ ਦਿੱਤਾ।
ਚਾਚੇ ਨੇ ਬੱਲੇ, ਹਾਏ ਮੈਂ ਤਾਂ ਮੈਂ ਤਾਂ ਹਾਏ ਇਹ ਮੈਨੂੰ ਫੜ
ਪਹਿਲਾਂ ਲੋੜ ਨਹੀਂ।
ਏ ਆਏ ਨਹੀਂ ਲੜ ਕੇ ਕਰੀ ਹੁੰਦਾ, ਜਿਹੜਾ ਬੰਦਾ ਗਿਰਦਾ ਨਾ ਪਤਾ ਲੱਗਦਾ, ਮੈਨੂੰ ਪਤਾ ਉਦੋਂ।
ਓਏ ਆ
ਆ ਮੈਂ ਕਰ ਜਾਵਾਂ ਜਾਂ ਮੇਰੇ ਤੇ ਕੋਕੇ ਲੜੇ ਪਏ।
ਹਾਂ ਹਾਂ, ਪਤਾ ਲੱਗਦਾ।
ਹੂੰ, ਤਾਂ ਹੀ ਕਹਿੰਦੇ ਵੀ ਵਧੀਆ ਤਾਂ ਜਾ ਹੱਡ ਬੀਤੀ ਭਾਈ।
ਮੈਂ ਤਾਂ ਗਿਰਨ ਲੱਗੀ ਆ ਜਿਹੜਾ ਤਾਂ ਕਿਹਾ ਨਾ ਰਾਣੀ ਹਾਰ ਸੁਰਖੀ ਲੈਣ ਨੂੰ ਤਾਂ ਗਾਲਾਂ ਕੱਢ ਦਿੰਦੇ ਆ।
ਨਹੀਂ, ਚਾਚਾ ਬਣਾ ਕੇ,
ਲੈ।
ਚਾਚਾ ਬਣਾ ਕੇ ਦੇ ਨਹੀਂ ਸਕਦਾ? ਐਵੇਂ
ਉਹ
ਨਹੀਂ
ਨਾ ਸਮਝ ਉਹਨੂੰ।
ਉਹ ਨਹੀਂ ਬਣਾ ਕੇ ਦੇ ਸਕਦਾ ਮੈਂ, ਨਹੀਂ ਨਹੀਂ ਬਣਾ ਕੇ ਦੇ ਸਕਦਾ।
ਨਹੀਂ ਨਹੀਂ,
ਸੁਰਖੀਆਂ ਲਿਪਸਟਿਕਾਂ ਕਿਹਨੇ ਲਾਉਣੀਆਂ ਕਿ ਤੁਹਾਡੇ ਚੰਗੀਆਂ ਲੱਗਦੀਆਂ ਲਾਈਆਂ?
ਹਾਂ,
ਤੁਹਾਡੇ ਮੂੰਹ ਹੈਗੇ ਬਘਿਆੜਾਂ ਵਰਗੇ ਤੁਹਾਡੇ।
ਅਸੀਂ ਕਿਹੜਾ ਕਿਹਾ ਹੈ?
ਬਘਿਆੜਾ ਵਰਗੇ ਗਲਤ ਗੱਲ ਗਈ ਚੱਲ ਤੂੰ ਇਹ ਤਾਂ ਦੇਖ।
ਉਹ ਲਾ ਲਾ, ਇਹ ਚੰਗੇ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਲਾਈਆਂ ਤੁਹਾਡੇ।
ਇਹਨਾਂ ਨੇ ਆਪ ਨਹੀਂ, ਮੰਮੀ ਨਾਲ
ਤੁਸੀਂ ਦੇਖ ਜਿਹੜੇ ਸਿੰਪਲ ਦੋ ਜਣੀਆਂ ਹੈ, ਕਿਆ ਟੌਰ, ਬੱਲੇ ਬੱਲੇ, ਕਿਆ ਤੁਹਾਡੇ ਮੂਹਰੇ ਕਮਲ ਦਾ ਫੁੱਲ, ਕਿਆ ਗੁਲਾਬ ਦਾ ਫੁੱਲ।
ਇਹਨਾਂ ਨੇ ਆਪਣੇ ਵੀ ਸ਼ੌਕ ਪੂਰੇ ਕਰਨੇ ਆ। ਲੈ
ਆ ਬਸ
ਓਹੋ,
ਬਸ ਹਾਂ।
ਪੰਪ ਹੈ ਵੀ ਪਹਿਲਾਂ ਮੈਂ ਕਹਿ ਕੇ ਗਲਤੀ ਕਰ ਲਈ ਹੈ, ਸੱਪ ਦੇ ਸਿਰੀ ਨੂੰ ਹੱਥ ਲਾ ਲਿਆ, ਹੁਣ ਸੱਪ ਦੇ ਸਿਰੀ ਨੇ ਡੰਗ ਮਾਰਨਾ, ਇਹਦੇ ਕਰਕੇ ਮੈਂ ਗਲੱਬ ਸ਼ਲੱਬ ਕਹਿ ਲਾ।
ਲੈ ਲੈ ਹਾਂ ਲੈ।
ਹਾਂ,
ਹਾਂ
ਉਹ ਨਹੀਂ ਨਹੀਂ ਨਹੀਂ, ਜੋ ਸਿੰਪਲ ਪੰਚ ਹੈ, ਪੰਚ ਸੁਣਾ ਨਾ, ਉਹ ਨਹੀਂ ਹੈਗਾ। ਉਹ
ਮੰਨਦੇ ਆ ਅਸੀਂ, ਅਸੀਂ
ਹੁਣ ਤਾਂ
ਉਹ ਲਾਲ ਗਲਾਲ ਜੇ ਬੁੱਲ ਕਰੀ ਫਿਰ ਜਣੇ, ਗੱਲਾਂ ਲਾਲ ਗਲਾਲ ਕਰ ਲੈਣੇ,
ਮੰਨਦੇ ਆ।
ਇਹ ਨਹੀਂ, ਹੁਣ ਤਾਂ ਕਿੱਧਰ ਇਹ ਸੱਪ ਤੇ ਤੇ ਇੰਜਣ ਤੇ ਤੇ ਸੱਪ ਬਣਾਤਾ।
ਕਿਆ ਫਾਇਦਾ ਉਹਨਾਂ ਦਾ?
ਆਪਾਂ ਸਾਪਾ ਬਣੇ ਆਪਣੀ ਸਰੀਰ ਨੂੰ ਹੱਥ ਲਾਤਾ, ਐਂ ਕਹਿੰਦੀ ਇੰਜਣ ਤਾਂ ਉਹ ਆਉਣਾ ਹੀ ਆਉਣਾ।
ਉਹ ਆਹੋ ਫਿਰ ਆਪਾਂ ਤਾਂ ਇੰਜਣ, ਉਹ ਆਪਾਂ ਇੰਜਣ ਦੀ ਸਰਵਿਸ ਕਰਦੇ ਆ।
ਓਹੋ, ਹੁਣ ਕਰੀ ਨਹੀਂ, ਦੋ ਦਿਨ ਹੋ ਗਏ, ਬੀਪੀ ਤਾਂ ਹੀ ਵੱਧ ਗਿਆ।
ਮੈਂ ਹਾਂ, ਇਹ ਗੱਲ ਹੈਗੀ ਆ, ਸਹੀ ਗੱਲ ਹੈ, ਸਰਵਿਸ
ਸਰਵਿਸ ਮਾ
ਹੁਣ ਹੋਈ ਨਹੀਂ, ਸੱਚੀ ਗੱਲ, ਉਵੇਂ ਸਰਵਿਸ ਨਹੀਂ ਹੋਈ।
ਰੋਜ਼ ਰੋਜ਼ ਨਹੀਂ ਪਤਾ।
ਬਲਾ ਤਾਂ ਲੋੜ ਵੀ ਨਹੀਂ ਕਿਆ ਇਹਦੇ ਚ।
ਇਹਨਾਂ ਨੂੰ ਜੇ ਚਾਅ ਹੀ ਨਹੀਂ ਹੈਗਾ ਵੀ ਮੇਰੀ ਚੀਜ਼ ਆ, ਮੈਂ ਆਪਣਾ ਰੱਖ ਲੂੰਗੀ।
ਕੱਢ ਕੇ ਦਿਖਾ ਪਹਿਲਾਂ ਕਿਆ ਹੈ,
ਲੈ ਰਾਣੀ ਹਾਰਾ
ਦਿਖਾ ਦੇ ਚੱਲ।
ਲੋ ਦੇਖ।
ਇਹ ਨਾ ਮੈਂ ਇੱਕ ਆਈਟਮ ਮੰਗਾਈ, ਵੈਸੇ ਮੈਨੂੰ ਪਤਾ ਵੀ ਬਾਈ ਤੇ ਗਾਲਾਂ ਹੀ ਪੈ ਜਾਣੀਆਂ ਮੈਨੂੰ।
ਹੂੰ
ਵਜ੍ਹਾ ਵਜ੍ਹਾ ਕਿਆ, ਪਹਿਲਾਂ ਆਪਣੇ ਕੋਲ ਆਲਰੇਡੀ ਹੈਗੀ ਸੀ, ਉਹਦੇ ਕਰਕੇ।
ਨਹੀਂ ਪੈਣੀ ਆ
ਪਾਵਰ ਬੈਂਕ ਮੰਗਾ ਲਈ ਹੁਣ।
ਪਾਵਰ ਬੈਂਕ ਦੇ ਦਿੱਤਾ ਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ।
ਫੋਨ ਆ ਫੋਨ।
ਫੋਨ ਕੰਨਾਂ ਨੂੰ ਬੰਨ ਲਓ ਸਾਰੇ।
ਆਹ ਦੇਖ ਲੈ ਕਿੱਡਾ ਦਾ ਫੋਨ ਆ।
ਪਾਵਰ
ਪਾਵਰ ਬੈਂਕ ਲੱਗਦੀ ਮੈਨੂੰ ਤਾਰ ਦੀ ਤੀ।
ਤਾਰ ਜੀ ਤਾਂ ਕਿਹੜੀ ਦੇਖ ਲਈ ਤਾਰ।
ਪਾਵਰ ਬੈਂਕ
ਨਹੀਂ, ਇੰਨੀਆਂ ਕਿਆ ਕਰਨੀ, ਕੰਨਾਂ ਨੂੰ ਬੰਨਣੀਆਂ ਏ।
ਇੱਕ ਉੱਥੇ ਪਿਆ।
ਇੱਕ ਐਮ ਆਈ ਦਾ ਪਹਿਲਾਂ ਪਿਆ ਨਾ ਉਹ ਇਹ- ਇਹਦਾ ਆਇਆ, ਜਿਵੇਂ ਉੱਥੇ ਨੂੰ ਜਾਣਾ ਮੈਂ ਕਰਤਾਰਪੁਰ ਸਾਹਿਬ ਨੂੰ ਜਾਣਾ, ਇਹਨੇ ਚਾਰ ਦਿਨ ਮੈਨੂੰ ਫੋਨ ਚਾਰਜ ਵਾਸਤੇ ਬਹੁਤ ਸੌਖਾ ਰੱਖਣਾ ਕੰਮ।
ਹੂੰ
ਕਿਤੇ ਮੈਨੂੰ ਤਾਰ ਹੋਰ ਲੱਭਣ ਦੀ ਲੋੜ ਨਹੀਂ ਪੈਣੀ ਬੋਰਡ ਬੂਡ। ਇਹ ਇੱਕ ਵਾਰ ਫੁੱਲ ਚਾਰਜ ਕਰਿਆ, ਦਸ ਵਾਰ ਫੋਨ ਨੂੰ ਚਾਰਜ ਕਰ ਦਿੰਦਾ।
ਹੂੰ ਦਸ ਬਾਰ।
ਹਾਂ
ਠੀਕ ਆ, ਫੇਰ ਤਾਂ ਲੈ ਲਿਓ। ਹੁਣ
ਵਾਹ ਲੈ ਲਿਓ,
ਹਾਂ ਤਾਂ
ਮੈਨੂੰ ਲੈ ਜਿਓ।
ਉਹ ਨਹੀਂ ਅਸੀਂ ਮੋੜ ਦੇਣਾ ਤਾਂ।
ਹਾਂ
ਮੈਨੂੰ ਇੱਕ ਗੱਲ ਹੋਰ ਆ, ਜਿਵੇਂ ਹੁਣ ਤੁਸੀਂ ਕਹਿੰਦੇ ਮੇਰਾ ਅੱਜ ਸਰੀਰ ਡਾਊਨ ਹੈ,
ਇਹਦੇ ਵਿੱਚ ਪਾ।
ਹਾਂ।
ਫਿਰ ਤੁਸੀਂ ਚਲੇ ਜਾਓਗੇ?
ਨਾ ਨਾ, ਮੇਰਾ ਹੁਣ ਬੀਪੀ ਤਾਂ ਮੈਂ ਚੈੱਕ ਕਰਵਾਇਆ ਸਵੇਰ ਦਾ ਦੋ ਵਾਰ, ਤੀਹ ਵਾਰ ਸ਼ਾਮ ਨੂੰ। ਜੇ ਬੀਪੀ ਘਟੂਗਾ ਵਧੂਗਾ ਫੇਰ ਦਿੱਕਤ ਆ ਮੈਨੂੰ, ਊਂ ਤਾਂ ਸਰੀਰ ਮੇਰਾ ਇੱਕ ਵਾਰ ਟੁੱਟਣਾ ਹੀ ਹੈ।
ਠੀਕ ਹੈ, ਠੀਕ ਹੈ।
ਹਾਂ, ਉਹ ਗੱਲ ਹੈਗੀ ਆ।
ਉਹ ਨਾਲੇ ਯਾਰ ਬਾਬਿਆਂ ਦੇ ਘਰ ਨੂੰ ਚੱਲਿਆ ਚਾਚਾ, ਸਭ ਦੇਖਣਗੇ
ਹੁਣ ਕੱਲ ਨੂੰ ਦੇਖਾਂਗੇ।
ਹਾਂ, ਠੀਕ ਰਹਿਣਗੇ ਆਪੇ।
ਆਪੇ।
ਨਹੀਂ, ਗੱਲ ਮੈਂ ਮੰਨਦੀ ਆ,
ਮੈਨੂੰ ਬਾਈ ਫੋਨ ਬਹੁਤ ਆ। ਬਾਈ ਨੇ ਉਦੋਂ ਵੀਡੀਓ ਦੇ ਵਿੱਚ ਥੋੜਾ ਜਿਹਾ ਇੱਕ ਪੀਸ ਪਾਤਾ, ਐਮਰਜੈਂਸੀ ਜਾਂ ਮੇਰੀ ਈ ਸੀ ਜੀ ਲੱਗੀ ਵੀ ਸੀ ਕਰਨ ਉੱਥੇ ਕੁੜੀਆਂ ਜਿਹੜੇ ਪਿਆਰ ਕਰਦੇ ਉਹ ਬੱਲੇ ਬੱਲੇ ਵੀਰੇ ਰੱਬਾ, ਇੰਨੇ ਕੁ
ਜਿਹੜੇ ਪਿਆਰ ਕਰਦੇ।
ਹਾਂ, ਉਹ ਤਾਂ ਗੱਲ ਹੈ।
ਫੋਨ ਆਏ, ਸਾਰਿਆਂ ਨੇ ਹਾਲ ਚਾਲ ਪੁੱਛਿਆ ਵੀ ਬਾਈ ਨੂੰ ਕੀ ਹੋ ਗਿਆ ਤਾਂ। ਤੇ ਬਹੁਤ ਆਪਣਾ ਹਨੀ ਸਰਹੰਦ ਵਾਲਾ ਵੀਰ ਜਿਹੜੇ ਉਹ ਮਾਸਟਰ ਜੀ ਆਏ ਸੀ ਆਪਣੇ
ਹਾਂ,
ਹੂੰ ਹੂੰ
ਜੈਸਮੀਨ, ਉਹਨੇ ਬਹੁਤ ਮੈਨੂੰ ਵੀ ਉਹ ਦੱਸੀਆਂ ਗੱਲਾਂ ਵੀ ਆਹ ਚੀਜ਼ ਵੀਰ ਤਾਂ ਖਾਣੀ, ਆਹ ਚੀਜ਼ ਨਹੀਂ ਖਾਣੀ।
ਆਪਾਂ ਜਾ ਕੇ ਆਉਣਾ ਉਹਨਾਂ ਕੋਲ, ਜਾਂ ਉਹਨਾਂ ਨੂੰ ਕਹਿ ਦੋ ਸਾਡੇ ਕੋਲ ਫੇਰ ਆ ਜਿਓ ਬਾਪੂ ਜੀ
ਹਾਂ ਹਾਂ
ਨਹੀਂ ਪਤਾ ਪਤਾ ਕਿਆ ਹੁੰਦਾ ਵੀ ਕਿ ਵੀ ਮਤਲਬ ਜਿਹੜਾ ਬੰਦਾ ਬਿਮਾਰ ਹੈ, ਉਹਨੇ ਤਾਂ ਚੱਲ ਆਪਣੇ ਸਰੀਰ ਨਾਲ ਦੁੱਖ ਕੱਟਣਾ ਹੀ
ਨੂੰ।
ਹਾਂ ਹਾਂ
ਕੱਟਣਾ ਹੈ। ਜੇ ਦੂਜਾ ਬੰਦਾ ਪੁੱਛ ਲਵੇ ਨਾ, ਆਟੋਮੈਟਿਕ ਥੋੜੇ ਜਿਹਾ ਦੁੱਖ ਘੱਟ ਜਾਂਦਾ ਹੈ ਨਾ।
ਹਾਂ
ਆਪਣਾ ਸਰੀਰ ਐ ਹੋ ਜਾਂਦਾ ਵੀ ਹਾਂ, ਇਹ ਸਾਨੂੰ ਕਿਸੇ ਨੇ ਪੁੱਛਿਆ, ਬਸ ਐ ਜਿਵੇਂ ਆਪਾਂ ਕਹਿ ਦਈਏ ਸਰੀਰ ਨੂੰ ਕਰੰਟ ਜਿਹਾ ਮਿਲ ਜਾਂਦਾ।
ਹਾਂ।
ਇੱਕ ਗੱਲ ਹੁਣ ਹੋਰ, ਇਹ ਕੰਨ ਬੰਨ ਲਓ, ਤੁਹਾਡੇ ਨਾਲ ਦੋ ਝੱਟਾਂ ਹੋ ਲੀਆਂ, ਮੇਰਾ ਅੱਜ ਤੋਂ ਬਾਅਦ ਮਜ਼ਾਕ ਨਹੀਂ ਲਾਉਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਪਤਾ ਨਹੀਂ ਆਪਣੇ ਮਨ ਚ ਮੈਨੂੰ ਕਹਿੰਦੇ।
ਇੱਕ ਵਾਰ ਪਹਾੜ 'ਚ ਗਿਰਿਆ ਤੇ ਤੁਸੀਂ ਪਤਾ ਤੁਹਾਨੂੰ ਢੂਹੀ ਦੀ ਚੁੱਕ ਪੈ ਗਈ ਸੀ, ਆ ਹੁਣ ਬੀਪੀ ਵੱਧ ਲਿਆ।
ਹਾਂ ਹਾਂ ਹਾਂ।
ਚੌਵੀ ਘੰਟੇ ਮੇਰਾ ਮਜ਼ਾਕ ਨਹੀਂ, ਮੈਂ ਤਕਲੀਫ 'ਚ ਹੁੰਦੀ ਉਸ ਟਾਈਮ।
ਨਹੀਂ ਹੁੰਦੀ ਤਾਂ ਹੈਗੀ ਆ, ਹੁਣ ਉਹ
ਹਾਏ
ਮਾਸੀ ਬਦਦੁਆ ਦਿੰਦੀ ਆ ਫੇਰ।
ਜਾਣ ਬੁੱਝ ਕੇ ਨਹੀਂ ਉਡਾਉਂਦਾ।
ਬਦਦੁਆ ਨਹੀਂ ਦਿੰਦੀ ਮੈਂ।
ਉਹ
ਜਦ ਹਟਣੇ ਨਹੀਂ ਮੇਰੇ ਤੇ ਕੋਕੇ ਹੀ ਜੜੀ ਜਾਣੇ, ਕੋਕੇ ਹੀ ਜੜੀ ਜਾਣੇ, ਕੋਕੇ ਹੀ ਜਾਣੇ ਜਾਣੇ।
ਹਾਂ,
ਨਹੀਂ ਇਹ ਗੱਲ ਤਾਂ ਹੈਗੀ, ਜਦ ਅਸੀਂ ਕਿਸੇ ਨੇ ਪੇਟ ਨਾਲ ਪਿਆਰ
ਜੇ ਹੁਣ ਮੇਰੀ ਗੱਲ ਸੁਣ, ਜੇ ਮੈਂ ਆਪਣੀ ਘਰ ਵਾਲੀ ਪਰ ਕੋਕੇ ਜੜੂੰਗਾ, ਫਿਰ ਮੈਂ ਅੱਜ ਕੀ ਹੋਰ ਕਿਸੇ ਦੀ ਘਰ ਵਾਲੀ ਪਰ ਕੋਕੇ
ਫੇਰ ਕਿਹਦੇ ਪਰ ਜੜੂਗਾ?
ਦੁੱਖ ਚ ਜਾਂਦੇ ਆ।
ਜੜ ਕੇ।
ਲੈ ਦੁੱਖ 'ਚ ਨਹੀਂ ਆਏ ਤਾਂ ਸੁੱਖ 'ਚ ਵੀ ਜ਼ਿਆਦਾ ਤੂੰ ਇੰਜਣ ਨਹੀਂ ਕਰਦੀ ਅਗਲੇ ਦਾ।
ਏ ਵਾਹਿਗੁਰੂ ਸਤਨਾਮ।
ਚਲੋ ਜੀ,
ਰਾਤ ਦੀ ਮਾਸੀ ਚੁੱਪ।
ਨਾ ਇਹ ਹੁਣ ਤੁਸੀਂ ਜਾਣਾ ਨਾ, ਇਹ ਉੱਥੇ ਤੇ ਕਾਲੇ ਰੰਗ ਦੀਆਂ ਚੁੰਨੀਆਂ ਲੈ ਕੇ ਆਇਓ ਸਾਨੂੰ।
ਚੁੰਨੀਆਂ ਬਹੁਤ ਮਹਿੰਗੀ ਹੈ ਪਰ
ਹੈ
ਇਹ ਲੈ ਕੇ ਆਇਓ, ਦੇਖੀ ਪੈਸੇ ਲੈ ਲਿਓ।
ਛੇ ਸੌ ਰੁਪਏ ਦੀ ਚੁੰਨੀ ਹੈ ਕਹਿੰਦੇ।
ਚੱਲ ਕੋਈ ਨਹੀਂ, ਦੇਖਿਆ ਜਾਊਗਾ।
ਚੀਜ਼ ਵਧੀਆ,
ਠੀਕ ਹੈ,
ਚੱਲ ਨੂੰ ਦੇਖ ਲਈ, ਤੈਨੂੰ ਠੀਕ ਲੱਗਿਆ
ਚੀਜ਼ ਵਧੀਆ ਹੋ।
ਮੈਂ ਤਾਂ ਕਿਹਾ ਵੀ ਮੈਂ ਹੁਣ ਇਹਨਾਂ ਨੂੰ ਕਿਹਾ ਵੀ ਨਿਆਣਿਆਂ ਨੂੰ ਵੀ ਸਾਨੂੰ ਵੀ ਲੈ ਕੇ ਆਇਓ ਕੁਛ।
ਜੋ। ਬਈ ਸਾਡੇ ਜ਼ਰੂਰੀ ਤਾਂ ਵਿੱਕੀ ਤੇਰਾ ਮੱਥਾ ਟੇਕਣਾ।
ਉਹ ਤਾਂ ਦੇਖਣੇ ਕਿਹਾ
ਉਹ ਤਾਂ ਚੱਲ ਬਾਬਾ ਨਾਨਕ,
ਠੀਕ ਆ, ਪ੍ਰਸ਼ਾਦ ਲਿਆਈ ਉਹੀ ਬਹੁਤ ਆ।
ਇਹਨਾਂ ਨੇ।
ਉਹ ਮਹਾਰਾਜ ਦੀ ਦਇਆ ਹੈ, ਮਹਾਰਾਜ ਦੀ ਦਇਆ ਹੈ।
ਹਾਂ
ਮਹਾਰਾਜ ਨੇ ਜੇ ਮੈਨੂੰ ਹੁਕਮ ਹੋਇਆ ਤਾਂ ਮੇਰਾ ਸਰੀਰ ਸਹੀ ਰਹਿਣਾ, ਜੇ ਕੋਈ ਦਿੱਕਤ ਹੋ ਗਈ
ਹਾਂ ਹਾਂ,
ਜਾਉਂਗੇ ਕਰਤੇ ਮੈਂ ਕੱਪੜੇ ਪ੍ਰੈਸ।
ਨਹੀਂ ਜਾਊਗਾ।
ਹਾਂ ਹਾਂ, ਮੈਂ ਕਿਤੇ ਕਹਿੰਦਾ ਮੈਂ ਕਰਤੇ ਬਚਨ।
ਕਰਤੇ
ਮੈਂ ਤਾਂ ਤਾਂ ਕਹਿੰਦੀ ਸੀ ਕੁਛ ਵੀ ਐ ਜਾਂ ਹਟ ਜੂਗਾ
ਉਹ ਬਥੇਰੇ ਚਾਚੇ ਨਾਲ ਸੰਗਤ ਨੇ ਬਥੇਰੀ ਨੇ ਜਾਣਾ ਆਪਣੇ ਸਾਹਮਣੇ।
ਨਹੀਂ ਨਹੀਂ ਨਹੀਂ, ਉਹ ਪਤਾ ਕਿਆ ਗੱਲ ਆ, ਹੁਣ ਆਪਣੇ ਨਾਲ ਸੌ ਟੈਨਸ਼ਨ, ਆਪਾਂ ਕਈ ਵਾਰ ਗੁ- ਗਿਲੇ ਗੁੱਸੇ ਹੋ ਜਾਂਦੇ ਆ ਹਨਾ ਵੀ ਆਏ ਹੁਣ ਇਹਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਣਾ ਏ ਜਦ ਹਾਏ ਹਾਸੀ ਸੁਣਨੀ ਹੈ ਇਹਦੀ ਚਾਰ ਘਰਾਂ ਨੂੰ।
ਭਰਾਵਾਂ ਨਾਲ।
ਆਪੇ ਠੀਕ ਆ।
ਫੇਰ ਤਾਂ ਅੱਕ ਨਹੀਂ ਮਿਲਾਉਂਦਾ ਕਿਸੇ ਨਾਲ ਵੀ ਕੋਈ ਕੌਣ ਫੋਨ ਵੀ ਕਰਨਾ ਕਿਸੇ ਨੇ।
ਨਾ, ਜੇ ਮੈਂ ਗਿਆ, ਮੈਂ ਤਾਂ ਟਰੈਕਟਰ ਚਲਾ ਕੇ ਲਿਜਾਣਾ। ਮੈਨੂੰ ਸਰਬਜੀਤ ਨੇ ਕਹਿ ਦਿੱਤਾ, ਕਹਿੰਦਾ ਬਾਈ ਟਰੈਕਟਰ ਤਾਂ ਚਲਾਉਣਾ।
ਟਰੈਕਟਰ ਦੇਖ ਲਿਓ ਜੇ ਠੀਕ ਦੇ ਵੀ ਚਲਾ ਲਿਓ, ਕੋਈ
ਹਾਂ,
ਅੱਧਾ ਅੱਧਾ ਚੱਲ
ਚੱਕਰ ਨਹੀਂ।
ਚੱਲ ਕੋਈ ਨਾ।
ਜਾਣਾ।
ਡਰਾਈਵਰ ਸਾਹਿਬ ਆ,
ਕਿਉਂ ਕਹਿੰਦਾ ਇਹ
ਹਾਂ
ਡਰਾਈਵਰ ਤੇ ਯਕੀਨ ਆ ਸਾਰਿਆਂ ਨੂੰ।
ਇੰਨੇ, ਹਾਂ ਕਹਿੰਦਾ ਅਸੀਂ ਚੌਵੀ ਪੱਚੀ ਜਣੇ ਹੋਣੇ ਟਰਾਲੇ ਦੇ ਵਿੱਚ ਵੀ, ਉਹਦੇ ਕਰਕੇ ਰਿਸਕ ਹੀ ਨਹੀਂ ਕੋਈ ਵੀ, ਰਿਸਕ ਵਾਲਾ ਕੰਮ ਹੋਵੇ ਵੀ ਨਾ।
ਹਾਂ
ਡਰਾਈਵਰ ਨੂੰ ਲੈ ਕੇ ਜਾਣਾ ਜ਼ਰੂਰੀ ਆ,
ਹਾਂ, ਡਰਾਈਵਰ ਸਹੀ ਗੱਲ,
ਤੂੰ ਵੀ ਜਾਣਾ ਕਹਿ
ਜਿਹੜੇ ਇਹਨੇ ਟਰਾਲਾ ਚਲਾਇਆ
ਸਹੀ ਗੱਲ।
ਦੇ ਕਿ ਮੈਂ ਵੀ ਜਾਣਾ।
ਹੋਵੇ ਬੰਦੇ ਨੇ।
ਮੈਂ
ਠੀਕ ਹੈ, ਉਹਦੀ ਗੱਲ ਸਹੀ ਹੈ ਸਲਾਹ ਵੀ ਤੁਸੀਂ ਆਰਾਮ ਨਾਲ ਲੈ ਕੇ ਜਾਓਗੇ, ਕੋਈ ਹੁੱਲੜਬਾਜ਼ੀ ਨਹੀਂ ਕਰੋਗੇ, ਤਾਂ ਕਰਕੇ ਕਿਹਾ ਉਹਨਾਂ ਨੇ।
ਹੂੰ, ਕੋਈ ਗੱਲ ਸਹੀ।
ਹਾਂ ਅੱਛਾ
ਸਿਆਣੇ ਆ ਸਾਰਿਆਂ ਨਾਲ।
ਹਾਂ
ਹਾਂ,
ਗੱਡੀ ਠੀਕ ਹੈ, ਆਰਾਮ ਨਾਲ ਚਲਾਉਣੇ ਆ ਤਾਂ ਨਹੀਂ, ਜੇ ਕੋਈ ਹਲੋਲਾ ਵੀ ਆ ਜਾਵੇ ਤਾਂ ਵੀ ਤਾਂ ਕਰ
ਤਾਂ ਵੀ ਨੀ ਬ੍ਰੇਕ ਮਾਰਦਾ ਗਾ, ਐਕੜੀ ਟਪਾ ਦਿੰਦਾ ਉੱਪਰ।
ਚੱਲ ਕੋਈ ਨਾ, ਕੋਈ ਨਾ।
ਨਹੀਂ। ਮੂਹਰੇ ਜਦ ਬੰਦਾ ਬਹਿੰਦਾ ਨਾ, ਉਹਨੂੰ ਘਬਰਾਹਟ ਘੱਟ ਹੁੰਦੀ ਹੈ, ਪਿੱਛੇ ਟਰਾਲੀ 'ਚ ਬਹਿ ਕੇ ਜ਼ਿਆਦਾ ਹੋ ਜਾਂਦੀ ਹੈ ਹਨਾ।
ਚਲੋ ਉਹਦਾ ਉਹਦਾ ਠੀਕ ਆ, ਉਹ ਤਾਂ ਅਸੀਂ ਹਵਾ ਹਵਾ ਜੀ ਲੱਗਦੀ ਕਰਤੀ। ਤੈਨੂੰ ਕੋਈ ਛੋਟਾ ਗ- ਗਲਾਸ ਮਿਲਿਆ ਹੀ ਨਹੀਂ ਚਾਹ ਦਾ, ਐਡਾ ਕੱਪ
ਕੱਪ ਦੇ ਲੈ ਚਾਹ ਤਾਂ ਲਿਆਈ, ਮੈਨੂੰ ਅੱਜ ਛੱਡ ਦਿੱਤਾ ਇਹਨੇ।
ਅਮਲ ਇਹਨਾਂ ਦੇ ਅਮਲ।
ਗੱਲ ਮੂੰਹ ਨਾ ਖਲਾ।
ਹੂੰ,
ਚਾਰ ਵਜੇ ਚਾਹ ਚੱਕੀ ਆ ਮੈਂ, ਪਹਿਲਾਂ ਚਾਹ ਤਿੰਨ ਵਾਰ ਪੀ ਲਈ।
ਬਸ ਕਰ। ਜੈਸਮੀਨ ਨੇ ਚਾਹ ਬਣਾਈ ਤੀ ਜੀ, ਮੈਨੂੰ ਦਿੱਤੀ ਜੈਸਮੀਨ ਦੋ ਕੁ ਘੁੱਟਾਂ ਹੈ, ਉਹ ਵੀ ਵਿਚਾਰੀ ਠੰਡੀ ਜਿਹੀ ਹੋ ਗਈ। ਇੱਧਰ ਆ ਸਰਦਾਰਨੀ ਜੀ ਲਿਆਈ ਕੱਪ ਭਰ ਕੇ ਐਡਾ ਬੜਾ।
ਮੈਨੂੰ ਇਹ ਤਾਂ ਤੁਸੀਂ ਫੇਰ ਪੀਣਾ, ਮਾਸੀ ਨੇ ਉਹਦੇ ਚ ਵੀ ਦੇ ਦੇਣੀ। ਹੁਣ ਮੈਨੂੰ ਕਿਆ ਪਤਾ ਨਾ ਮਾਸੀ ਨੇ ਸਾਰੇ ਖਿੱਚ ਜਾਣੀ।
ਇਹ ਅੱਜ ਇਹਨੇ ਰੋਂਡੀ ਕਰਤੀ ਵੀ ਮੈਨੂੰ ਨੀ ਦਿੱਤੀ, ਬਸ ਸਾਰੇ ਪੀ ਜਾਣੀ।
ਚੱਲ ਕੋਈ ਨੀ, ਪੀ ਲਓ।
ਮੇਰਾ ਨਾ ਪਤਾ ਨਹੀਂ, ਕੱਲ ਤਾਂ ਮੈਂ ਦਵਾਈ ਨਾਲ ਠੀਕ ਰਹੀ, ਮੇਰੀ ਆਹ ਚੀਜ਼ ਬਣੇਗਾ ਤੇ ਸੁੰਨ ਹੋਈ ਜਾਂਦੀ ਆ।
ਉਹ ਦੱਖਣ ਚੱਲਦਾ ਤਾਂ ਮੈਡਮ, ਕਿਹੜੇ ਹਿਸਾਬ ਨਾਲ ਤਾਂ ਦੱਖਣ ਚੱਲਿਆ ਸਾਰੀ ਰਾਤ। ਪੁਰੇ ਚ ਤਾਂ ਸੱਟਾਂ ਜਿਹੜੀਆਂ ਲੱਗੀਆਂ ਹੋਈਆਂ ਦੁਖਣੀ, ਫੇਰ ਗੱਲ ਉੱਥੇ ਆ ਜਾਣੀ ਘੁੰਮ ਕੇ।
ਠੀਕ ਆ ਸਾਹਿਬ।
ਠੀਕ ਆ ਜੀ, ਮੈਂ ਬਲੌਕ ਕਰਦਾ ਬੰਦ। ਆਹੋ, ਉਹੀ ਨਾ ਮੈਨੂੰ ਫੇਰ ਬੀਬੀ ਬੀਪੀ ਨਾ ਵੱਜ ਜਾਵੇ।
ਆ ਇੱਧਰ ਆ ਤੂੰ
ਇੱਧਰ ਆਪਣਾ ਕਾਟਨ
ਇਹ ਕਹਿੰਦੀ ਮੈਂ
ਕੁੜੀ ਪਈ।
ਲੱਗਿਆ ਇੱਧਰ
ਨੋਹਣੀਆਂ ਬਹੁਤ ਲੱਗਦੀਆਂ।
ਇਹ ਸ਼ੁਭਰੀਤ
ਸਤਿ ਸ੍ਰੀ ਅਕਾਲ ਬੁਲਾਓ ਪੁੱਤ, ਸਤਿ ਸ੍ਰੀ ਅਕਾਲ ਬੁਲਾਓ।
ਇੱਧਰ ਇੱਧਰ ਜਦ ਸਤਿ ਸ਼੍ਰੀ ਅਕਾਲ ਤਾਂ ਬਾਦੇ ਪੁੱਤ।
ਮੱਛਲੀ ਦੇਖਦੀ ਉਹ ਆਪਣੀ।
ਵਿੱਚੇ ਬੜੀ ਪਈ ਆ।
ਇੱਕ ਡਾਕਟਰ ਡਾਕਟਰ ਦੇ ਦੇ ਕੇ ਟੀਕੇ ਠੋਕੀ ਜਾਂਦੀ ਹੈ ਕੱਲੇ ਕੱਲੇ ਦੇ।
ਇਹ ਸੱਸੀ ਗਾ ਤਾਂ ਬੁਲਾ ਦੇ, ਨਾਲੇ ਭੂਈ ਨੂੰ ਫਰਾਕ ਦਿਖਾ ਦੇ ਆ ਕਿ ਮੈਂ ਪਾ ਲਈ ਤੀ ਜੀ।
ਨਹੀਂ।
ਖੜੀ ਹੋ ਜਾਓ।
ਹਾਂ, ਬੂਆ ਨੂੰ ਫਰਾਕ ਦਿਖਾ ਦੇ, ਦੇਖੀ ਕਿੰਨੀ ਸੋਹਣੀ ਫਰਾਕ ਪਾਈ ਆ।
ਪਰ ਉਹ ਖੁੱਲੀ ਡੁੱਲੀ ਜੀ ਗਰਮੀ ਚ ਮੌਜਾਂ।
ਉਹ ਹੈ ਹੈ ਕਿੱਥੇ ਤੇ ਭੂਆ? ਪਹਿਲਾਂ ਕੈਲਗਰੀ ਤੇ ਨਾ ਅਮਰੀਕਾ, ਕੈਲਗਰੀ ਅਮਰੀਕਾ ਚ
ਕੈਲਗਰੀ ਤੇ ਤੇ ਕੈਨੇਡਾ ਤੇ।
ਹਾਂ, ਖਮਾਣ ਉਹਨਾਂ ਦੇ ਪੇਕੇ ਆ।
ਕੈਨੇਡਾ?
ਕੈਨੇਡਾ ਚ ਆ ਉਹ, ਯੂ ਐਸ ਏ ਦੇ ਤੇ।
ਹਾਂ,
ਕੈਲਗਰੀ ਕੈਨੇਡਾ ਚ, ਆਪਾਂ ਗਲਤ ਕਹਿੰਦੇ ਤੇ ਹੈਗੇ ਉਹ ਯੂ ਐਸ ਏ ਦੇ ਤੇ।
ਇਹ ਨਹੀਂ ਪਤਾ ਵੀ ਮੈਨੂੰ ਤਾਂ ਕੈਲਗਰੀ ਹੋ ਗਿਆ ਤਾਂ ਪਤਾ ਨਹੀਂ ਬਰੈਂਪਟਨ ਗਿਆ ਤਾਂ ਨਹੀਂ ਉਹ ਵੀ ਨਹੀਂ।
ਉਹ ਨਹੀਂ, ਆਪਾਂ ਐ ਕਹਿ ਦਿੰਦੇ ਆ।
ਫਿਰ ਬ੍ਰੈਂਪਟਨ, ਕੈਲਗਰੀ, ਇਹ ਸਾਰਾ ਉਹਦੇ ਵਿੱਚ ਆ ਕੈਨੇਡਾ ਚ। ਹੁਣ ਤੁਸੀਂ ਦੇਖ ਲਓ ਫਿਰ ਕੈਨੇਡਾ ਦੇ ਆ।
ਉਹ ਯਾਰ ਆਏ ਕਹਿ ਦੋ, ਉਹ ਬਾਹਰਲੇ ਦੇਸ਼ ਤੇ ਆਏ ਤੇ ਜੀ।
ਹਾਂ, ਉਹ ਬਾਹਰਲੇ ਦੇਸ਼ ਵਾਲੇ ਤੇ।
ਬਾਹਰ ਮੈਂ ਤਾਂ ਗੱਲੇ ਖਤਮ ਕਰਤੀ ਵੀ ਮੇਰੇ ਪੇਕਿਆਂ ਕੋਲ ਖਮਾਣੋ ਕਲਾਂ ਦੇ ਤੇ ਮਨਪ੍ਰੀਤ ਭੈਣ ਉਹਨਾਂ ਦੇ ਪੇਕੇ ਉੱਥੀ ਆ।
ਹਾਂ ਹਾਂ,
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ।
ਆ ਗਏ, ਬਾਏ ਬਾਏ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਅਹ ਮੈਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਮੈਂ ਡਾਊਨ ਫੀਲ ਕਰ ਰਿਹਾ ਥੋੜਾ ਜਿਹਾ। ਓਕੇ, ਬਾਏ ਬਾਏ।
ਨਾ ਮੇਰੇ ਘਰ ਵਾਲਾ ਤਾਂ ਮੈਂ ਹੁਣ ਦੋ ਮਿੰਟ ਮਗਰ ਅੱਟ ਮਾਰਦਾ ਭਜਾ ਭਜਾ ਕੇ ਰੇਲ ਬਣਾਉਣੀ, ਗੁੱਠੇ ਪੱਟ ਪੱਟ ਕੇ ਉਂਗਲੀਆਂ ਤੋੜ ਦਣੀਆਂ ਸੀ ਜਾਂ ਛੱਤੀ ਗੇੜੇ ਉੱਪਰ ਨੂੰ ਲੱਗਣੇ
ਮੰਮੀ ਨਾਲੇ ਚਾਚੇ ਪਰ ਨੂੰ ਮਿਰਚਾਂ ਛੁਆ। ਹਾਂ, ਕਿਹੜਾ ਕਰ ਦੇਣਾ ਚਾਚਾ।
ਨਹੀਂ, ਇੱਕ ਵਾਰ ਤਾਂ ਤੇਰਾ ਸਾਹ
ਚਾਹੀਦੇ।
ਛੱਤੀ ਜਿਹੜੇ ਤੋਂ
ਬੰਦ ਕਰ ਦੋ।
ਇੱਕ ਵਾਰ ਤੁਹਾਨੂੰ ਪਤਾ ਪਤਾ ਕੀ ਹੋਇਆ ਤਾਂ ਤੁਹਾਨੂੰ ਮੈਂ ਕਿੱਥੇ ਤੱਕ ਭਜਾਤਾ? ਐ ਭਜਾਉਂਗੇ ਹੁਣ ਦੋ ਵਾਰ, ਸਾਰਾ ਕੁਝ ਸਾਈਕਲ ਸਰਕਲ ਸਟਾਰਟ ਕਰ ਦੇਣਾ ਮੈਂ।
ਅੱਛਾ,
ਸਰੀਰ ਖੁੱਲਣ ਦੀ ਗੱਲ ਆ।
ਇਹ ਕੱਢਦੀ ਜੀ ਮੇਰੇ ਕੁੱਤ ਕਢਾਈਆਂ ਆਪਣੇ ਸਹਿਣ ਤੇ ਬਾਹਰ, ਆਪਾਂ ਨਹੀਂ ਕਢਾ ਸਕਦੇ।
ਹਾਂ,
ਕਈਆਂ ਦੇ ਸਰੀਰ ਕੱਢਣ ਲੱਗੇ ਨਿੱਕਲ ਸਕਦੇ, ਕਈਆਂ ਦਾ ਨਹੀਂ ਸਰਦਾ ਬਾਈ।
ਹੋ ਜਾਂਦਾ ਹੈ। ਹਾਂ, ਵਿੱਕੀ ਦੇ ਉਹ ਮੈਂ ਦੇਖਿਆ ਆਟੋਮੈਟਿਕ ਆਏ ਵੀ ਕਰ ਦੋ ਬਸ ਤਾਂ ਵੀ ਆਏ ਹੋ ਜਾਂਦਾ ਹੈ ਨਾ।
ਚਲੋ ਠੀਕ ਹੈ ਜੀ,
ਕਰਨ ਦਾ ਵੀ ਇਹੀ ਕੰਮ ਹੈ, ਕਰਨ ਦੇ ਵੀ ਐ ਕਰ ਦੇਵੇ, ਐ ਹੱਥ
ਹਾਂ।
ਇਹਨੂੰ ਕੋਈ ਇਹਨੂੰ ਹੈ ਹੀ ਨਹੀਂ ਕੋਈ ਲੈ।
ਇਹਦੇ ਮੇਰੇ ਵਾਂਗੂ ਨਿਕਲਦੀਆਂ ਨੀ।
ਠੀਕ ਹੈ ਜੀ, ਓਕੇ, ਬਾਏ ਬਾਏ।
ਬਾਏ।